ਦੇਖੋ ਤੁਹਾਡਾ ਜੀ ਲੱਗ ਜੂ, ਮਾਮੀ ਇੰਨਾ ਮੋਹ ਕਰਦੇ ਨੇ, ਤੁਹਾਨੂੰ ਪਤਾ ਤੁਹਾਨੂੰ ਤਾਂ ਨਾ ਐਂ ਫੁੱਲਾਂ ਵਾਂਗੂ ਚੱਕੀ ਫਿਰਨਗੇ।
ਪਰ ਮੇਰੇ ਕੋਲੇ ਅੱਜ ਪੈਸੇ ਹੈ ਨਹੀਂ, ਸਾਡੇ ਰਿਸ਼ਤੇਦਾਰਾਂ ਨੇ ਅਸੀਂ ਉਧਾਰ ਲੈਣਾਗਾ।
ਯਾਰ, ਆਪਣਾ ਹਿਸਾਬ ਪਹਿਲਾਂ ਹੀ ਬਹੁਤ ਲੰਮਾ।
ਪਰ ਬੇਇੱਜ਼ਤੀ ਕੱਲ ਨੂੰ ਨਹੀਂ ਹੋਊ ਜਦੋਂ ਚਾਰ ਲੋਕਾਂ ਨੂੰ ਪਤਾ ਲੱਗਣਾ ਵੀ ਇਹਨੇ ਪੈਸੇ ਦੇਣੇ ਆ।
ਬਾਪੂ ਜੀ, ਬਾਪੂ ਠੀਕ ਹੋ ਤੁਸੀਂ? ਬਾਪੂ।
ਲੈ, ਤਿਆਰ ਤਾਂ ਹੋ ਗਏ, ਪੱਗ ਦੇਖ ਲਾ ਮਾੜੀ ਨਹੀਂ ਸੈੱਟ ਕਰ।
ਗੈਵੀ, ਅੱਜ ਕਿੱਧਰ ਨੂੰ ਤਿਆਰ ਹੋ ਗਏ? ਇੱਥੇ ਤੁਹਾਨੂੰ ਛੁੱਟੀ ਨਹੀਂ ਸੀ?
ਹਾਂ, ਛੁੱਟੀ ਆ, ਤਾਂ ਹੀ ਤਾਂ ਤਿਆਰ ਹੋ ਰਿਹਾ, ਘੁੰਮਣ ਜਾ ਰਿਹਾ ਦੋਸਤਾਂ ਨਾਲ।
ਘੁੰਮਣ ਜਾ ਰਹੇ ਹੋ? ਹਰ ਵਾਰ ਨਾ ਜਦੋਂ ਛੁੱਟੀ ਹੁੰਦੀ ਆ, ਤੁਸੀਂ ਕਦੇ ਕਿਸੇ ਨਾਲ ਘੁੰਮਣ ਚਲ ਜਾਂਦੇ ਹੋ, ਕਦੇ ਕਿਤੇ ਚਲ ਜਾਂਦੇ ਹੋ, ਕਦੇ ਕਿਤੇ, ਕਦੇ ਫਿਲਮ। ਥੋੜਾ ਤਾਂ ਨਾ ਯਾਰ ਦੋਸਤ ਨਹੀਂ ਲੋਟ ਆਉਂਦੇ। ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾ ਵੀ ਆਪਾਂ ਮੇਰੇ ਨਾਨਕੇ ਨਾਲ ਚੱਲ ਕੇ ਆਈਏ। ਦੇਖੋ, ਮੇਰੀ ਮਾਮੀ ਇੰਨੇ ਫੋਨ ਲਾਉਂਦੀ ਆ।
ਯਾਰ, ਉੱਥੇ ਕੀ ਕਰਨਾ?
ਮਿਲ ਕੇ ਆ ਜਾਂਗੇ। ਕਰਨ ਨੂੰ ਦੱਸੋ ਕੀ ਕਰਨਾ? ਜਦੋਂ ਆਪਾਂ ਹੁਣ ਤੁਹਾਡੀਆਂ ਸਾਰੀਆਂ ਰਿਸ਼ਤੇਦਾਰੀਆਂ ਚ ਆਪਾਂ ਘੁੰਮ ਆਏ, ਤੁਸੀਂ ਕਦੇ ਨਹੀਂ ਮੇਰੇ ਨਾਨਕੇ ਗਏ। ਇੱਕ ਵਾਰੀ ਚੱਲੋ ਤਾਂ ਸਹੀ।
ਚਲ ਬੇਬੇ ਨੂੰ ਪੁੱਛ ਲੈ ਪਹਿਲਾਂ।
ਬੇਬੇ ਨੂੰ ਕੀ ਪੁੱਛਣਾ, ਤੁਸੀਂ ਆਹ ਕਰ ਦੋ, ਬੇਬੇ ਨੇ ਆਪੇ ਕਰ ਦੇਣੀ ਆ।
ਉਹ ਚੱਲ ਦੇਖ ਲੈ ਯਾਰ, ਹੁਣ ਤਾਂ ਮੈਂ ਜਾਣਾ ਸੀ, ਜ਼ਰੂਰੀ ਕੰਮ ਸੀ ਮੈਨੂੰ ਉੱਧਰ।
ਆਜੋ, ਆਪਾਂ ਦੋਨੀ ਕਰਦੇ ਆ ਬੇਬੇ ਨਾਲ ਗੱਲ, ਆਜੋ।
ਚੱਲ ਫਿਰ ਆ ਜਾ। ਮੰਮੀ।
ਹਾਂਜੀ।
ਮੰਮੀ ਜੀ।
ਹਾਂਜੀ।
ਕੀ ਕਰ ਰਹੇ ਹੋ?
ਦੱਸੋ, ਕੱਪੜੇ ਸਾਂਭ ਕੇ ਹਟੀ ਆ ਮੈਂ, ਕੀ ਕਰਨਾ ਸੀਗਾ?
ਅੱਛਾ।
ਅੰਨੇ ਢੇਰ ਲੱਗਿਆ ਪਿਆ ਸੀ ਕੱਪੜਿਆਂ ਦਾ, ਤੈਅ ਮਾਰ ਕੇ ਹਟੀ ਆ, ਸਾਂਭ ਕੇ ਹਟੀ ਆ। ਤੁਸੀਂ ਦੱਸੋ।
ਅਸਾਂ ਤੁਹਾਡੇ ਲਈ ਇੱਕ ਛੋਟਾ ਜਿਹਾ ਕੰਮ ਆਏ ਸੀ।
ਕੀ ਕੰਮ ਸੀ ਮੇਰੇ ਤੇ ਕਰ?
ਮੰਮੀ, ਮੈਂ ਕਹਿ ਰਹੀ ਸੀ ਅੱਜ ਗੈਵੀ ਨੂੰ ਵੀ ਛੁੱਟੀ ਆ।
ਮੈਂ ਮੈਂ ਵੀ ਆਖਿਆ ਦਿਨ ਕਿਹੜੇ ਪਾਸੋਂ ਚੜਿਆ, ਅੱਜ ਮੰਮੀ ਦੀ ਲੋੜ ਪੈ ਗਈ ਸਾਨੂੰ।
ਓਹੋ ਮੰਮੀ, ਮੈਂ ਤਾਂ ਇਹ ਕਹਿੰਦੀ ਸੀ ਵੀ ਆਪਾਂ ਅੱਜ ਮੇਰੇ ਨਾਨਕੇ ਚੱਲੇ ਆਉਂਦੇ। ਮਾਮੀ ਨੂੰ ਨਾ ਕਿੰਨੇ ਦਿਨ ਹੋ ਗਏ ਫੋਨ ਲਾਉਂਦੀ ਨੂੰ, ਉਹ ਇਹ ਕਹਿੰਦੇ ਨੇ ਵੀ ਜਦੋਂ ਤੇਰਾ ਵਿਆਹ ਹੋਇਆ ਤੂੰ ਕਦੇ ਸਾਡੇ ਲਵੇ ਆਈ ਹੋ ਨਹੀਂ ਹੈਗੀ ਮਿਲਣਾ, ਵੀ ਇੱਕ ਰਾਤ ਲਾ ਜਾਂਦੇ।
ਮਿਲਣ ਨੂੰ ਆਪਾਂ ਚੌਵੀ ਘੰਟੇ ਸੈੱਲ ਸਪੱਟਿਆਂ ਤੇ ਹੀ ਰਹਿੰਦੇ ਆ, ਕੰਮ ਵੀ ਦੇਖ ਲਓ ਘਰ ਦੇ।
ਮੰਮੀ ਘਰ
ਸਾਰਾ ਖਲਿਆਰਾ ਖਿਲਰਿਆ ਪਿਆ, ਕਣਕ ਵੱਢ ਕੇ ਹਟੇ ਹੋ, ਪੱਲੀਆਂ ਸਾਂਭਣ ਵਾਲੀਆਂ ਪਈ, ਉਹ ਸਾਂਭ ਲਓ।
ਮੰਮੀ, ਸਾਰੇ ਕੰਮ ਹੋਏ ਤਾਂ ਪਏ ਆ, ਨਾਲ ਜਿਹੜੇ ਛੋਟੇ ਮੋਟੇ ਇੱਕ ਤਾਂ ਹੈਗੇ ਨੇ, ਉਹ ਆ ਕੇ ਕਰ ਲਾਂਗੇ ਇੱਕ ਰਾਤ ਨਾਲ।
ਮਰਜ਼ੀ ਕਰੋ ਭਾਈ, ਮਰਜ਼ੀ ਆ ਤੁਹਾਡੀ, ਜਾਓ, ਤੁਹਾਡੀਆਂ ਆਪਦੀਆਂ ਪੁੱਗਦੀਆਂ ਨੇ, ਤੁਸੀਂ ਚਲਾਈ ਜਾਂਦੇ ਹੋ, ਲੈ ਜਾ, ਵਗ ਜਾਓ ਭਾਈ।
ਮੰਮੀ, ਤੁਸੀਂ ਵੀ ਚੱਲੋ ਨਾ ਨਾਲ।
ਮੈਂ ਕੀ ਕਰੂੰਗੀ?
ਮੰਮੀ, ਥੋੜਾ ਜੀ ਲੱਗ ਜੂ ਉੱਥੇ ਜਾ ਕੇ।
ਮੈਂ ਨਹੀਂ ਜਾਣਾ ਹੈਗਾ, ਤੁਸੀਂ ਜਾਣਾ ਜਾਓ।
ਮੰਮੀ, ਮਾਮੀ ਹੁਣੀ ਪਤਾ ਕਿੰਨੇ ਚੰਗੇ ਨੇ।
ਨਹੀਂ, ਮੈਂ- ਤੁਸੀਂ ਜਾਓ।
ਮੰਮੀ, ਮੰਨ ਜਾਓ ਪਲੀਜ਼, ਕਿਹਾ ਵੀ ਤੁਸੀਂ ਕਹਿ ਦੋ ਨਾ।
ਚਲੇ ਜਾਓ।
ਮੰਮੀ, ਬਾਗ ਚੱਲ ਗਾ, ਕਿਉਂ ਸਾਡੇ ਕੋਲ ਹੀ ਨਹੀਂ ਆ, ਬਾਗ ਚੱਲ।
ਕੰਮ ਕੀ ਮੱਥਿਆ ਸੀ ਘਰੇ ਵੀ ਸਾਰਾ ਕੰਮ ਕਰਾਂਗੇ, ਤੁਸੀਂ ਤ- ਡੈਰੀਆਂ ਫੈਰੀਆਂ ਲਾ ਕੇ ਤਿਆਰੀਆਂ ਨੂੰ ਭੱਜ ਲਏ।
ਮੰਮੀ, ਆ ਕੇ ਮੈਂ ਸਾਰਾ ਕੰਮ ਆਪੇ ਕਰ ਲੂੰ, ਤੁਸੀਂ ਤਿਆਰ ਹੋ ਜਾਓ ਨਾ ਪਲੀਜ਼। ਦੇਖੋ ਤੁਹਾਡਾ ਜੀ ਲੱਗ ਜੂ, ਮਾਮੀ ਇੰਨਾ ਮੋਹ ਕਰਦੇ ਨੇ, ਤੁਹਾਨੂੰ ਪਤਾ ਤੁਹਾਨੂੰ ਤਾਂ ਨਾ ਐਂ ਫੁੱਲਾਂ ਵਾਂਗੂ ਚੱਕੀ ਫਿਰਨਗੇ।
ਤੇ ਮੈਂ ਤੇਰੇ ਨਾਨਕੇ ਕੀ ਕਰਨਾ ਹੈ? ਮੈਨੂੰ ਤਾਂ ਵੈਸੇ ਵੀ ਨੀ ਪਸੰਦ। ਜਿਹੇ ਜਿਹਾ ਰੰਗ ਤੇਰੇ ਮਤਲਬ ਕਿ ਪੇਕਿਆਂ ਨੇ ਲਾਤਾ, ਉਹੋ ਜਿਹਾ ਤੇਰੇ ਨਾਨਕੇ ਲਾ ਦੇਣਗੇ।
ਨਹੀਂ ਮੰਮੀ, ਉਹ ਤਾਂ ਬਹੁਤ ਚੰਗੇ ਨੇ, ਤੁਹਾਨੂੰ ਕਿਹਾ ਤਾਂ ਹੈਗਾ, ਤੁਹਾਨੂੰ ਨਾ ਫੁੱਲਾਂ ਵਾਂਗੂ ਚੱਕੀ ਫਿਰਨਗੇ। ਤੁਸੀਂ ਇੱਕ ਵਾਰ ਜਾ ਕੇ ਤਾਂ ਦੇਖੋ, ਥੋੜਾ ਮਨ ਲੱਗ ਜਾਊਗਾ ਉੱਥੇ।
ਚਲੋ ਭਾਈ, ਮਰਜ਼ੀ ਕਰੋ ਆਪਦੀ, ਤੁਹਾਡੇ ਮੂਹਰੇ ਬੰਨੇ ਹੱਥ, ਜਾਓ ਨਾ ਜਾਓ, ਚਲੇ ਜਾਓ, ਮੈਂ ਤਾਂ ਨਹੀਂ ਜਾ ਸਕਦੀ।
ਮੰਮੀ, ਤੁਸੀਂ ਵੀ ਤਾਂ ਚਲੋ ਨਾ, ਅੱਗੇ ਵੀ ਤੁਸੀਂ ਵੀ ਤਾਂ ਕਹੋ ਨਾ।
ਚੱਲ ਮੰਮੀ ਬਾਗ ਚੱਲ, ਕਿਉਂ ਕਹੀ ਜਾਂਦੀ ਤੂੰ ਭਲਾ।
ਚੱਲ ਜੇ ਕਹਿਣਾ ਕਿ ਵੀ ਬਸ ਚੱਲਦੇ, ਚਲੋ।
ਆ ਚਲੀਏ, ਆ ਜਾਓ ਖੜੇ।
ਚਲੋ।
ਕੁਲਦੀਪ, ਕੁਲਦੀਪ ਸੁਣਦੀ ਨਹੀਂ, ਪਤਾ ਨਹੀਂ ਕਿੱਥੇ ਆ।
ਕੀ ਹੋ ਗਿਆ? ਸੁਣਦੀ ਆ, ਦੱਸੋ।
ਹੋਰ ਬਾਪੂ ਠੀਕ ਆ?
ਕਾਹਦਾ ਠੀਕ ਆ ਪੁੱਤ?
ਹਜੇ ਹੁਣ ਤਾਂ ਕੰਮ ਤੇ ਗਏ ਸੀ, ਹੁਣੇ ਮੁੜੇ ਆਏ, ਕੀ ਹੋ ਗਿਆ?
ਕੀ ਗੱਲ
ਕੁਲਦੀਪ, ਫੋਨ ਆਇਆ ਆਪਣੀ ਭਾਣਜੀ ਦਾ, ਪਿੰਕੀ ਦਾ।
ਹੈ?
ਕੀ ਕਹਿੰਦੀ ਆ? ਸੌਖਾ ਹੈ?
ਹਾਂ ਸੁੱਖਾ, ਨਾਲੇ ਤਾਂ ਪਿੰਕੀ ਆ ਰਹੀ ਆ, ਨਾਲੇ ਆ ਰਿਹਾ ਗੈਵੀ, ਨਾਲੇ ਉਹਦੀ ਮਾਂ ਆ ਰਹੀ ਆ ਗੈਵੀ ਦੀ, ਆਪਣੇ
ਅੱਛਾ, ਲੈ
ਅੱਛਾ ਅੱਛਾ, ਚੱਲ
ਘਰੇ ਸਾਰੇ। ਹਾਂ
ਆਪਣੇ ਗਰੀਬ ਖਾਨੇ ਚ ਆਉਣਗੇ ਲੈ।
ਉਹ ਕੋਈ ਨੀ ਭਾਈ, ਮਸਾਂ ਮਸਾਂ ਰਿਸ਼ਤੇਦਾਰ ਆਉਣਗੇ ਫਿਰ।
ਹੋਰ
ਚੰਗੀ ਗੱਲ ਹੈ ਜੇ ਮੇਰੀ ਕੋਈ ਦੋਹਤੀ ਆਉਂਦੀ ਹੈ, ਚੰਗੀ।
ਤੂੰ ਐਂ ਕਰ, ਆ ਸਾਰਾ ਚੱਕ ਧਰ ਕਰਦੇ, ਮੰਜੇ ਮੁੰਜੇ ਝਾੜ ਦੇ, ਆ ਚਾਦਰ ਵਧੀਆ ਵਸਾ ਦੇ ਬੈੱਡ ਤੇ, ਤੈਨੂੰ ਪਤਾ।
ਇਹ ਤਾਂ ਮੈਂ ਕਰ ਲੂੰਗੀ, ਇਹ ਨਾ ਤੁਸੀਂ ਫਿਕਰ ਕਰੋ, ਇਹ ਤਾਂ ਮੇਰੇ ਕਰਨ ਵਾਲਾ ਕੰਮ ਹੈ। ਇਹ ਤਾਂ ਮੈਂ ਝਾੜ ਚੜਾਈਆ ਸਾਰਾ ਕਰ ਲੈਣੀ ਉਹਨਾਂ ਦੇ ਆਉਂਦੇ ਆਉਂਦੇ। ਤੇ ਤੁਸੀਂ ਨਾ ਖਾਣ ਪੀਣ ਨੂੰ ਲਿਆਓ, ਹੁਣ ਉਹਨਾਂ ਨੂੰ ਫੋਕਾ ਪਾਣੀ ਵੀ ਦੇਵਾਂਗੇ ਕਿ ਕੱਲੀ ਚਾਹ ਫੜਾਵਾਂਗੇ? ਕਿਉਂ ਬਾਪੂ?
ਨਾ ਸਹੀ ਸਹੀ ਗੱਲ ਹੈ ਪੁੱਤ। ਦੇਖ, ਨਵੀਂ ਨਵੀਂ ਸਕੀਰੀ ਚੋਂ ਆਊਗਾ, ਨਾਲੇ ਨਵਾਂ ਜਵਾਈ ਹੈ, ਨਾਲੇ ਉਹਦੀ ਮਾਂ, ਕੋਈ ਖਾਣ ਪੀਣ ਵਾਲੀਆਂ ਚੀਜ਼ਾਂ ਵਧੀਆ ਲਿਆਈ।
ਹੂੰ
ਬਾਪੂ ਚੀਜ਼ਾਂ ਤਾਂ ਲਿਆਉਂ, ਪਰ ਮੇਰੇ ਕੋਲ ਤਾਂ ਪੈਸੇ ਤਿੰਨ ਸੌ ਰੁਪਈਆ ਗਾ ਸਾਰਾ।
ਉਹ ਤਿੰਨ ਸੌ ਰੁਪਏ ਪੁੱਤ ਬਥੇਰਾ ਫਿਰ।
ਤਿੰਨ ਸੌ ਰੁਪਿਆ ਬਾਪੂ, ਫੇਰ ਆਪਾਂ ਦੋ ਤਿੰਨ ਨੂੰ ਖਾਲੀ ਮੋੜ ਦਿਆਂਗੇ। ਉਹਨੂੰ ਵੀ ਚਾਹੀਦਾ ਸੌ ਪੰਜਾਹ ਮੁੱਠੀ ਚ, ਜਵਾਈ ਨੂੰ ਵੀ ਚਾਹੀਦਾ।
ਦੇਖ ਲਓ ਭਾਈ। ਹਾਂ, ਹੋਰ ਹੁਣ ਜਵਾਈ ਨੂੰ ਵੀ ਸੌ ਪੰਜਾਹ ਰੁਪਏ ਚਾਹੀਦਾ ਹੈ। ਚਾਹੀਦਾ ਕਿ ਨਹੀਂ?
ਹੱਕ ਤਾਂ ਬਾਪੂ ਜੀ ਕੱਪੜਿਆਂ ਦਾ ਗਾ, ਉਹਦੀ ਸੱਸ ਵੀ ਨਾਲ ਆਊ, ਉਹਨੂੰ ਵੀ ਚਾਹੀਦੇ ਆ, ਕੁੜੀ ਨੂੰ ਵੀ ਚਾਹੀਦੇ ਆ, ਮੁੰਡੇ ਨੂੰ ਵੀ ਲਾਉਣਾ ਪਊ ਲੀੜਾ ਨਾਲ।
ਬਸ ਜ਼ਰੂਰ ਚਾਹੀਦਾ ਭਾਈ।
ਪਰ ਚੱਲ ਕੋਈ ਨਾ, ਉਹਨਾਂ ਨੂੰ ਆਪਣੇ ਹਾਲਾਤਾਂ ਦਾ ਪਤਾ, ਬਾਹਲਾ ਨਹੀਂ ਤਾਂ ਸੌ ਸੌ ਤਾਂ ਦੇਣ ਜੋਗੇ ਹੈਗੇ ਹੀ ਆ।
ਹਮ। ਫਿਰ ਉਹ ਤਿੰਨ ਸੌ ਤਾਂ ਤੂੰ ਸਾਂਭ ਕੇ ਰੱਖੀ ਪੁੱਤ, ਤੂੰ ਉਧਾਰ ਸੁਧਾਰ ਲਿਆਈ ਨਾ ਤਾਂ ਕੋਈ ਗੋਭੀ ਗੋਭੀ ਨਹੀਂ ਨਹੀਂ ਫਿਰ ਤੂੰ ਕੋਈ ਮਟਰ ਪਨੀਰ ਲਿਆਈ ਪੁੱਤ, ਦੋ ਡੰਗ ਸਬਜ਼ੀ ਦਾਲ ਤਾਂ ਚੱਜ ਦੀ ਖਵਾ ਦਿਓ।
ਬਾਪੂ ਉਹੀ ਤਾਂ ਆਪਾਂ ਸੋਚਦੇ ਆਂ ਵੀ ਉਹ ਤਾਂ ਆਪਣੇ ਰਿਸ਼ਤੇਦਾਰ ਇੰਨੇ ਤਕੜੇ ਨੇ, ਮਸਾਂ ਮਸਾਂ ਆਪਣੇ ਗਰੀਬਾਂ ਦੇ ਘਰੇ ਆ ਰਹੇ ਨੇ।
ਹਮ,
ਇਹ ਤਾਂ ਉਹ ਗੱਲ ਆ ਕੀੜੀ ਦੇ ਘਰੇ ਨਰਾਇਣ ਆਉਣ ਵਾਲੀ ਹੈ।
ਸਹੀ ਗੱਲ ਆ ਪੁੱਤ, ਸਹੀ ਗੱਲ ਆ, ਆਪਣੀ ਗਰੀਬੀ ਨੂੰ ਦੇਖ ਕੇ ਤਾਂ ਰਿਸ਼ਤੇਦਾਰ ਵੀ ਨਹੀਂ ਆਉਂਦੇ।
ਕੋਈ ਨਹੀਂ ਆਉਂਦਾ ਬਾਪੂ, ਸਭ ਲੈਣ ਦੇ ਭੁੱਖੇ ਨੇ।
ਤੁਸੀਂ ਐ
ਪਤਾ ਹੈ ਵੀ ਉੱਥੇ ਜਾਵਾਂਗੇ ਤਾਂ ਕੀ ਲੈ ਕੇ ਆਵਾਂਗੇ, ਐ ਨਹੀਂ ਪਤਾ ਦੇ ਕੇ ਆਉਣਾ ਹੀ ਪੈਣਾ।
ਤਾਂ ਹੀ ਤਾਂ ਆਉਂਦਾ ਨਹੀਂ ਕੋਈ।
ਹੋਰ ਤਾਂ ਬਾਪੂ ਫੇਰ ਕਹੇਗਾ ਮੈਨੂੰ ਐ ਕਹਿੰਦੀ ਆ ਤੇਰੀ ਧੀ ਵੀ ਨਹੀਂ ਇੱਥੇ ਤਾਂ ਵੜਦੀ ਛੇਤੀ।
ਭਾਈ ਕੀ ਕਰਿਆ ਜਾਵੇ, ਉਹਨੂੰ ਵੀ ਆਪਣੀ ਗਰੀਬੀ ਚੋਂ ਹੁਣ ਮੁਸ਼ਕ ਆਉਣ ਲੱਗ ਗਿਆ।
ਇਸੇ ਘਰ ਚੋਂ ਹੀ ਗਈ ਆ। ਚੱਲ ਕੋਈ ਨਾ।
ਮੈਂ ਤਾਂ ਨਾ ਕੁਲਦੀਪ ਇਹ ਤਿੰਨ ਸੌ ਰੁਪਈਆ ਰੱਖਿਆ ਸੀ, ਮੈਂ ਕਿਹਾ ਬਾਪੂ ਦੀ ਦਵਾਈ ਮੁੱਕੀ ਪਈ ਆ, ਦੋ ਦਿਨ ਹੋ ਗਏ, ਬਾਪੂ ਦੀ ਦਵਾਈ ਲਿਆਉਂਦੇ, ਵਿਚਾਰਾ ਸਾਰਾ ਦਿਨ ਖਾਉ ਖਾਉ ਕਰੀ ਜਾਂਦਾ ਰਹਿੰਦਾ, ਹੋਰ ਨਾ ਕਿਤੇ ਜ਼ਿਆਦੇ ਬਿਮਾਰ ਹੋ ਜੇ।
ਨਹੀਂ ਪੁੱਤ, ਮੇਰੀ ਦਵਾਈ ਦਾ ਮੈਂ ਸਹਾਰ ਨੂੰ ਔਖਾ ਸੌਖਾ, ਤੁਸੀਂ ਰਿਸ਼ਤੇਦਾਰਾਂ ਨੂੰ ਆਇਆਂ ਨੂੰ ਸਾਂਭੋ। ਅਗਲਾ ਕਹਿੰਦਾ ਅਸੀਂ ਗਏ ਸੀ।
ਤੁਸੀਂ ਟਾਈਮ ਕਿਉਂ ਲਾਈ ਜਾਂਦੇ ਹੋ?
ਹਾਂ,
ਚੱਲ ਆਹੋ ਠੀਕ ਆ ਬਾਪੂ, ਚੱਲ ਤੇਰੀ ਦਵਾਈ ਦਾ ਔਖੇ ਸੌਖੇ ਫੇਰ ਕਰਾਂਗੇ ਕੋਈ ਪ੍ਰਬੰਧ, ਪਹਿਲਾਂ ਆਪਾਂ ਰਿਸ਼ਤੇਦਾਰਾਂ ਨੂੰ ਉਹ ਕਰੀਏ ਹਨਾ।
ਕੋਈ
ਐ ਕਰਿਓ, ਨਾਲੇ ਤਾਂ ਭੁਜੀਆ ਬਦਾਨਾ ਜਿਹਾ ਲੈ ਆਇਓ, ਹਨ- ਮਿੱਠਾ ਨਮਕੀਨ ਜਿਹਾ ਹੁੰਦਾ ਜਿਹੜਾ, ਨਾਲੇ ਵਧੀਆ ਮਹਿੰਗੇ ਬਿਸਕੁਟ ਲਿਆਇਓ।
ਹਾਂ
ਠੀਕ।
ਹਾਂ, ਇੱਕ ਅੱਧੀ ਬੋਤਲ ਠੰਡੇ ਦੀ ਫੜ ਲਿਆਇਓ, ਦਾਲ ਸਬਜੀ ਵਧੀਆ। ਆਪਾਂ ਉਹਨਾਂ ਦੀ ਆਓ ਭਗਤ ਕਰਾਂਗੇ, ਉਹਨਾਂ ਨੂੰ ਐ ਲੱਗੇ ਹੀ ਨਾ ਵੀ ਅਸੀਂ ਉਹਨਾਂ ਦੇ ਘਰੇ ਗਏ ਸੀ, ਸਭ ਕੋਈ ਕਮੀ ਰਹਿ ਗਈ।
ਹਾਂ
ਹਾਂ, ਆਹ ਤਾਂ ਗੱਲ ਤੇਰੀ ਸਹੀ ਆ।
ਹਾਂ, ਸਹੀ ਗੱਲ ਆ। ਹਾਂ,
ਹਾਂ, ਤੇ ਨਾਲੇ ਨਾ ਕਿ ਜੇ ਘੱਟ ਦੇ ਬਾਅਦ ਕਿਸੇ ਤੋਂ ਫੜ ਲਿਓ ਪੈਸੇ।
ਹਾਂ, ਨਾਲੇ ਇਹ ਚ ਕੀ ਆ, ਆਪਣੀ ਦੋਤੀ ਨੂੰ ਹੀ ਅਗਲਾ ਕਹੂਗਾ ਹੈ, ਅਗਲੇ ਨੇ ਆਪਣੀ ਗਰੀਬੀ ਥੋੜੋ ਦੇਖਣੀ ਆ।
ਹਾਂ, ਬਿਲਕੁਲ।
ਹਾਂ
ਚੱਲ
ਚੱਲ ਠੀਕ ਆ, ਮੈਂ ਲਿਆਉਣਾ ਦੁਕਾਨ ਤੇ ਜਾ ਕੇ ਸਬਜ਼ੀ ਭਾਜੀ।
ਹਾਂ, ਜਾਓ ਜਾਓ। ਬਾਪੂ ਤੂੰ ਆਰਾਮ ਕਰ ਲੈ, ਤੈਨੂੰ ਕੁਛ ਲੋੜ ਤਾਂ ਨਹੀਂ?
ਨਾ, ਮੈਨੂੰ ਕੁਛ ਨਹੀਂ ਚਾਹੀਦਾ।
ਚੱਲ ਫਿਰ ਮੈਂ ਤਾਂ ਕੰਮ ਕਰਦੀ ਆਂ। ਬਾਪੂ ਮੈਨੂੰ ਹਾਕਾਂ ਜਿਹੀਆਂ ਨਾ ਮਾਰੀ ਹੁਣ।
ਚੰਗਾ।
ਹੁਣ ਤੁਸੀਂ ਹਾਂ ਕੀ ਕਰੀ ਜਾਂਦੇ ਹੋ ਮੇਰੇ ਨਾਲ ਠੋਰਾ ਠਾਰੀ ਜੀ? ਇਹ ਤਾਂ ਮੈਂ ਇਕੱਲੀ ਵੀ ਕਰ ਲੂੰਗੀ।
ਅੱਛਾ।
ਤੁਸੀਂ ਤੁਸੀਂ ਜਾਓ, ਮੇਰੀ ਗੱਲ ਸੁਣੋ, ਅਹ ਹੁਣ ਤੁਸੀਂ ਇੱਥੇ ਮੇਰੇ ਨਾਲ ਟਾਈਮ ਬਰਬਾਦ ਨਾ ਕਰੋ, ਛੇਤੀ ਜਾਓ, ਖਾਣ ਪੀਣ ਦਾ ਸਮਾਨ ਲਿਆਓ, ਨਾਲ ਕੋਈ ਦਾਲ ਸਬਜ਼ੀ। ਹੁਣ ਦੇਖੀ ਕਿੰਨੇ ਚਿਰ ਬਾਅਦ ਆਊਗੀ। ਦੇਖੋ ਸੋਡੀ ਭੈਣ ਨੇ ਤਾਂ ਮੇਰਾ ਕਦੇ ਚਾਅ ਨਹੀਂ ਸੀ ਪੂਰਾ ਕਰਿਆ, ਉਹ ਵੀ ਜਦੋਂ ਆਉਂਦੀ ਨਾ ਨੱਕ ਬੁੱਲ ਜੇ ਕੱਢ ਕੇ ਮੇਰੇ ਨਾਲ ਲੜੋ ਲੜਾਈ ਕਰਕੇ ਮੁੜ ਜਾਂਦੀ ਸੀ, ਪਰ ਮੇਰੀ ਦੋਹਤੀ ਤਾਂ ਬਾਹਲੀ ਚੰਗੀ ਆ, ਹਨਾ, ਭੈਣ ਨਾਲੋਂ ਤਾਂ ਕਿਤੇ।
ਹਾਂ, ਹੋਰ ਪਹਿਲੀ ਵਾਰ ਆਉਣਾ, ਸਹੀ ਗੱਲ ਆ, ਨਾਲੇ ਆਪਣੀ ਨਵੀਂ ਨਵੀਂ ਰਿਸ਼ਤੇਦਾਰੀ ਆ।
ਹਾਂ, ਚੰਗੀ ਆ, ਨਵੀਂ ਨਵੀਂ ਰਿਸ਼ਤੇਦਾਰੀ ਆ।
ਹਾਂ
ਦੇਖ ਲੈ ਆਪਾਂ ਇਹਨਾਂ ਨਾਲ ਵਧੀਆ ਵਰਤਾਂਗੇ, ਜਦੋਂ ਇਹ ਆ ਗਏ ਇਹਨਾਂ ਦੀ ਆਪਾਂ ਇੰਨੀ ਸੇਵਾ ਕਰਾਂਗੇ, ਇਹਨਾਂ ਨੂੰ ਖੁਸ਼ ਕਰ ਦਿਆਂਗੇ।
ਹਾਂ
ਨਾਲੇ ਨਾ ਪਿੰਕੀ ਦੀ ਸੱਸ ਆਉਂਦੀ ਆ, ਦੇਖ ਲਾ, ਨਹੀਂ ਤਾਂ ਅੱਜ ਕੱਲ ਦੇ ਕੁੜੀ ਮੁੰਡਾ ਦੋਨੇ ਉੱਠ ਕੇ ਤੁਰ ਪੈਂਦੇ ਨੇ।
ਹਾਂ।
ਦੇਖ ਲਾ ਕਿੰਨੇ ਵਧੀਆ, ਨਾਲ ਆਪਦੀ ਮਾਂ ਨੂੰ ਵੀ ਲੈ ਕੇ ਆਉਣਗੇ। ਮੈਂ ਤਾਂ ਉਹਦੇ ਨਾਲ ਬਹਿ ਕੇ ਰੱਜ ਕੇ ਗੱਲਾਂ ਕਰੂੰਗੀ।
ਭਲੀਏ ਲੋਕੇ, ਤੂੰ ਮਾਂ ਦੀ ਗੱਲ ਕਰਦੀ ਉਹਦੀ ਦੀ, ਮੈਂ ਕਹਿੰਦਾ ਜੇ ਉਹਦਾ ਪਿਓ ਆਉਂਦਾ ਆਪਾਂ ਸਾਰਾ ਪਰਿਵਾਰ ਬੈਠ ਕੇ ਗੱਲਾਂ ਬਾਤਾਂ ਕਰਦੇ, ਨਾਲੇ ਉਹਨਾਂ ਨੂੰ ਰਾਤ ਰੱਖਾਂਗੇ।
ਰਹਿਣ ਦੇ ਰਹਿਣ ਦੇ, ਮੈਨੂੰ ਪਤਾ ਹੁਣ ਤੂੰ ਕਿੱਥੋਂ ਬੋਲਦਾ।
ਚੱਲ ਠੀਕ ਆ, ਤੂੰ ਤਾਂ
ਹਾਂ, ਤੈਨੂੰ ਆਏ ਆ ਵੀ ਜੇ ਕੁੜਮ ਆਉਂਦਾ ਅਸੀਂ ਕੋਈ ਬੋਤਲ ਬਾਤਲ ਲਿਆਉਂਦੇ ਚੰਗਾ ਕੋਈ, ਹੈ ਭੁਰਜੀ ਭਰਜੀ ਬਣਦੀ ਹੈ,
ਫਿਰ ਉਹ ਤਾਂ ਲਿਆਉਣੀ ਪੈਂਦੀ, ਨਵੀਂ ਨਵੀਂ ਰਿਸ਼ਤੇਦਾਰੀ ਸੀ, ਜੇ ਅਗਲਾ ਰਾਤ ਰਹਿੰਦਾ ਉਹ ਤਾਂ ਲਿਆਉਣੀ ਪੈਂਦੀ, ਮਾਨ ਤਾਨ ਤਾਂ ਕਰਨਾ ਹੀ ਪੈਂਦਾ।
ਨਾਲੇ ਉਹ ਖਾਂਦਾ ਪੀਂਦਾ, ਨਾਲੇ ਤੈਨੂੰ ਖਾਣ ਪੀਣ ਨੂੰ ਮਿਲ ਜਾਂਦਾ। ਤੂੰ ਆਪਦੀ ਸਿਹਤ ਬਾਰੇ ਸੋਚਿਆ ਵੀ ਤੈਨੂੰ ਨਹੀਂ ਰਾਸ ਆਉਂਦੀ ਪੀਤੀ ਹੈ?
ਚੱਲ ਠੀਕ ਆ, ਚੱਲ ਤੂੰ ਕਰ ਕੰਮ ਕਾਰ ਜਿਹੜਾ ਕਰਨਾ, ਮੈਨੂੰ ਦੱਸ ਦੇ ਜਿਹੜਾ ਮੇਰੇ ਕਰਨ ਵਾਲਾ।
ਮੈਂ ਤਾਂ ਕਰੀ ਜਾਂਦੀ, ਮੈਂ ਤਾਂ ਤੈਨੂੰ ਗਣਿਆ ਤੇ ਮ- ਮੈਂ ਤਾਂ ਨਾ ਕਮਲੀ ਭੁੱਲ ਵੀ ਜਾਨੀ ਆ ਵੀ ਕੀ ਲਿਆਉਣਾ।
ਉਹ ਤਾਂ ਇੱਕ ਤਾਂ ਤੂੰ ਠੰਡਾ ਕਿਹਾ, ਇੱਕ ਸਬਜ਼ੀ ਕਿਹਾ, ਇੱਕ ਭੁਜੀਆ, ਬਿਸਕੁਟ, ਚਾਰ ਚੀਜ਼ਾਂ ਮੈਨੂੰ ਦੱਸਿਆ।
ਜੇ ਮੈਂ ਚਾਰ ਦੱਸਿਆ ਨਾ ਤਾਂ ਘਰੇ ਦੋ ਹੀ ਪਹੁੰਚਣਗੀਆਂ, ਯਾਦ ਰੱਖ ਲਈ ਤੂੰ।
ਨਹੀਂ ਨਹੀਂ, ਮੈਂ ਕਿਹਾ ਮੈਂ ਯਾਦ ਕਰਕੇ ਲੈ ਕੇ ਆਊਂ, ਲੈ ਮਸਾਂ ਮਸਾਂ ਤਾਂ ਆਪਣੇ ਰਿਸ਼ਤੇਦਾਰਾਂ ਨੇ ਆਉਣਾ।
ਹਾਂ, ਕੋਈ ਚੀਜ਼ ਨਾ ਨਿਗਾਹ ਪੈ ਜਾਂਦੀ ਆਪਣੇ, ਨਹੀਂ ਹੁਣ ਯਾਦ ਆਉਂਦੀ, ਦੁਕਾਨ ਤੇ ਕੋਈ ਨਿਗਾਹ ਮਾਰ ਲਈ, ਜੇ ਕੋਈ ਚੀਜ਼ ਵਧੀਆ ਲੱਗੀ ਉਹ ਵੀ ਲੈ ਆਈ। ਜੇ ਨਾ ਆਪਣੀ ਕੁੜੀ ਹਨਾ ਪਹਿਲਾਂ ਦੱਸ ਦਿੰਦੀ ਤਾਂ ਆਪਾਂ ਨਾ ਭੱਜ ਕੇ ਦੁਕਾਨ ਤੋਂ ਇੱਕ ਅੱਧਾ ਸੂਟ ਫੜ ਲਿਆਉਂਦੇ।
ਹਾਂ ਚੱਲ ਐਂ ਕਰਾਂਗੇ, ਸੂਟ ਤਾਂ ਹੁਣ ਨਹੀਂ ਲਿਆਂਦਾ ਜਾਂਦਾ, ਉਹੀ ਚਾਰ ਪੈਸੇ ਵੱਧ ਦੇ ਦਾਂਗੇ।
ਵੱਧ ਕਿੱਥੇ ਕਿੱਥੇ ਦੇਵਾਂਗੇ?
ਚਾਰ ਸਿੱਲੜ ਦੇ ਦਾਂਗੇ।
ਆਹੀ ਤਾਂ ਹੈਗਾ ਜਿਹੜਾ ਤੂੰ ਹੁਣ ਮੈਨੂੰ ਦੱਸ ਕੇ ਹਟਿਆ। ਸੌਦਾ ਤੂੰ ਉਧਾਰ ਲਿਆਈ, ਉਹ ਜਿਹੜੇ ਬਾਪੂ ਦੀ ਦਵਾਈ ਨੂੰ ਰੱਖਿਆ ਤੂੰ ਤਿੰਨ ਢਾਈ ਤਿੰਨ ਸੌ ਕਹਿਣਾ, ਉਹ ਆਪਾਂ ਇਹਨਾਂ ਦੇ ਜਾਂਦਿਆਂ ਨੂੰ ਫੜਾ ਦਿਆਂਗੇ ਸੌ ਸੌ ਰੁਪਈਆ ਸ਼ਗਨ।
ਹਾਂ, ਸ਼ਗਨ ਵੀ ਦੇਣਾ ਪਊ ਹਨਾ, ਪਹਿਲੀ ਵਾਰ ਆਈ ਆ।
ਹੋਰ ਹੁਣ ਹਾਂ, ਤੇ ਬਾਪੂ ਦੀ ਦਵਾਈ ਦੋ ਦਿਨ ਠਹਿਰ ਕੇ ਲੈ ਆਵਾਂਗੇ।
ਹਾਂ
ਸਾਰਾ ਕੁਛ ਆਪਾਂ ਨੂੰ ਤਾਂ ਸੋਚ ਸੋਚ ਕੇ ਚੱਲਣਾ ਪੈਂਦਾ। ਪਤਾ ਨਹੀਂ ਉਹ ਲੋਕਾਂ ਕੋਲੇ ਜਿੰਨਾਂ ਕੋਲੇ ਪੈਸਾ ਹੁੰਦਾ, ਉਹ ਸੋਚੀ ਜਾਂਦੇ ਵੀ ਅਸੀਂ ਲਾਈਏ ਕਿੱਥੇ, ਹਨਾ।
ਹਾਂ, ਆਪਾਂ ਨੂੰ ਸੋਚਣਾ ਪੈਂਦਾ ਵੀ ਪੈਸਾ ਲਿਆਈਏ ਕਿੱਥੋਂ।
ਹਾਂ, ਲਿਆਈਏ ਕਿੱਥੋਂ। ਚੱਲ ਕੋਈ ਨਾ, ਜਿੰਨਾ ਕੁ ਹੈਗਾ ਓਨੇ ਚ ਹੀ ਖੁਸ਼ ਆ।
ਹਾਂ
ਕੋਈ ਨਾ, ਆਪਣੀ ਧੀ ਸਾਰਾ ਪਤਾ ਉਹਨੂੰ ਵੀ ਮੇਰੇ ਨਾਨਕਿਆਂ ਦੇ ਹਾਲਾਤ ਕਿਹੋ ਜਿਹੇ ਆ। ਉਹ ਨੀ ਲਾਲਚ ਕਰਦੀ।
ਹਾਂ,
ਹਾਂ, ਇਹ ਤਾਂ ਤੇਰੀ ਭੈਣ ਹੀ ਸੀ ਜਿਹੜੀ ਲਾਲਚ ਕਰਦੀ ਸੀ।
ਚੱਲ ਜਾਵਾਂ ਮੈਂ ਹੁਣ ਦੁਕਾਨ ਤੇ।
ਹਾਂ, ਵਗ ਜੋ, ਲੇਟ ਹੋਈ ਜਾਣਾ।
ਚੱਲ ਆਹ ਕਰ ਦੇ ਤੂੰ ਸਾਰਾ, ਚੰਗਾ?
ਇਹ ਤਾਂ ਮੈਂ ਕਰਦੀ ਆ, ਇਹ ਤਾਂ ਮੈਂ ਕਰਦੀ ਆ।
ਹਾਂ, ਮੈਂ ਜਾਨਾ।
ਹਾਂ, ਲੈ ਮੈਂ ਗਲਾਸ ਧੋ ਲਾਂ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਬਾਈ?
ਠੀਕ ਹੈ ਜੀ।
ਠੀਕ ਹੋ?
ਬਾਈ ਸੌਦਾ ਲੈਣਾ ਸੀ ਥੋੜਾ ਜਿਹਾ।
ਅੱਛਾ, ਲੈ ਲਓ।
ਹਾਂ, ਇੱਕ ਤਾਂ ਜੀ ਕੋਲਡ ਡਰਿੰਕ ਦੇ ਦਿਓ ਦੋ ਲੀਟਰ ਵਾਲਾ, ਇੱਕ ਵਧੀਆ ਜਿਹਾ ਭੁਜੀਆ ਦੇ ਦਿਓ ਤੇ ਵਧੀਆ ਜਿਹਾ ਬਿਸਕੁਟ ਦੇ ਦਿਓ ਮਹਿੰਗੇ ਜੇ।
ਦੇ ਵੀ।
ਸਾਡੇ ਨਾ ਰਿਸ਼ਤੇਦਾਰਾਂ ਨੇ ਆਉਣਾ ਜੀ।
ਅੱਛਾ ਜੀ।
ਹਾਂ ਹਾਂ, ਸਾਡੇ ਰਿਸ਼ਤੇਦਾਰ ਆਉਣਗੇ ਖਾਸੀ ਦੂਰੋਂ, ਪਹਿਲੀ ਵਾਰ ਆ ਰਹੇ ਨੇ।
ਅੱਛਾ ਜੀ। ਅੱਛਾ ਜੀ, ਬਹੁਤ ਧੰਨਵਾਦ।
ਤੇ ਬਾਈ ਇੱਕ ਹੋਰ ਗੱਲ ਆ, ਸੌਦਾ ਤਾਂ ਅਸੀਂ ਲੈਣਾਗਾ ਪਰ ਮੇਰੇ ਕੋਲੇ ਅੱਜ ਪੈਸੇ ਹੈ ਨਹੀਂ, ਸਾਡੇ ਰਿਸ਼ਤੇਦਾਰਾਂ ਨੇ ਅਸੀਂ ਉਧਾਰ ਲੈਣਾਗਾ।
ਹਾਂਜੀ। ਯਾਰ ਆਪਣਾ ਹਿਸਾਬ ਪਹਿਲਾਂ ਹੀ ਬਹੁਤ ਲੰਮਾ, ਚਿਰ ਦਾ ਲੇਟ ਹੈ।
ਕੋਈ ਨਾ ਬਾਈ, ਉਹ ਵੀ ਕਰ ਜਾਂਗੇ, ਤੁਸੀਂ ਫਿਕਰ ਨਾ ਕਰੋ। ਅੱਜ ਸਾਨੂੰ ਜ਼ਰੂਰ ਸੌਦਾ ਦੇ ਦਿਓ, ਅੱਜ ਨਾ ਸਾਡੇ ਰਿਸ਼ਤੇਦਾਰ ਆ, ਸਾਡੀ ਬੇਇੱਜ਼ਤੀ ਨਾ ਹੋ ਜੇ ਕਿਤੇ।
ਜਾਂ ਕੋਈ ਗੱਲ ਨਹੀਂ, ਲੈ ਜਾ, ਨਾਲੇ ਉਹ ਵੀ ਦੇ ਜਿਓ, ਇਹ ਵੀ ਦੇ ਜਿਓ ਨਾਲ ਹੈਂ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਪਾ ਦਿਓ ਜੀ, ਭੁਜੀਆ ਵੀ ਪਾ ਦਿਓ ਜੀ।
ਲਓ ਜੀ, ਆ ਲਓ ਜੀ।
ਕਿੰਨੇ ਪੈਸੇ ਹੋ ਗਏ ਜੀ?
ਇਹ ਬਣ ਗਿਆ ਦੋ ਸੌ ਬਣ ਗਿਆ ਜੀ।
ਠੀਕ ਹੈ ਜੀ, ਆ ਨੋਟ ਕਰ ਲਿਓ ਜੀ।
ਠੀਕ ਹੈ ਜੀ।
ਧੰਨਵਾਦ ਜੀ।
ਠੀਕ ਹੈ ਬਾਈ, ਦੇ ਜਿਓ ਯਾਦ ਕਰਕੇ ਹੈਂ।
ਲੈ ਆਹ ਸਮਾਨ ਤਾਂ ਲਿਆਂਦਾ ਖਾਣ ਪੀਣ ਵਾਲਾ। ਕੁਲਦੀਪ,
ਆ ਗਏ?
ਹਾਂ ਆ ਲਓ ਸਮਾਨ ਤਾਂ ਲਿਆਂਦਾ, ਮੈਂ ਸਾਈਕਲ ਲਾਦਾ ਪਾਸੇ।
ਇਹ ਤਾਂ ਠੀਕ ਆ, ਸਬਜੀ
ਸਬਜ਼ੀ ਹੋ ਕਾਲੀ ਚ ਭੁੱਲਿਆ। ਚੱਲ ਕੋਈ ਨਾ, ਸਬਜ਼ੀ ਤਾਂ ਸ਼ਾਮ ਨੂੰ ਚਾਹੀਦੀ ਹੋ, ਉਦੋਂ ਫੇਰ ਲਿਓ। ਕਿਰਾਂ ਰੱਖੋ ਫਰਿੱਜ 'ਚ, ਠੰਡਾ ਹੋ ਜੂ।
ਇਹ ਤਾਂ ਠੀਕ ਆ, ਕੀ ਪਤਾ ਰਹਿਣਗੇ ਕਿ ਨਾ, ਆਪਾਂ ਬਣਾਉਂਦੇ ਰਹਿ ਜਾਈਏ। ਜੇ ਰਹੇ ਤਾਂ ਮੈਂਟੀ ਸਕੈਂਟੀ ਬਣ ਜੂਗੀ।
ਹਾਂ ਹਾਂ ਹਾਂ,
ਹਾਂ, ਤੇ ਆ ਤੁਸੀਂ ਚੱਕੋ, ਕਰੋ ਜਲਦੀ ਜਲਦੀ।
ਹੋਰ ਇਹਨੂੰ ਪਰਾਂ ਲਾਵਾਂ।
ਮਾਮਾ ਜੀ, ਮਾਮੀ ਜੀ, ਸਤਿ ਸ਼੍ਰੀ ਅਕਾਲ ਨਾਨਾ ਜੀ।
ਸਤਿ ਗੱਲ ਆ ਗਈ ਮੇਰੀ ਦੋਤੀ ਜੀ।
ਹਾਂਜੀ ਹਾਂਜੀ।
ਸ਼ੁਕਰ ਹੈ ਪੁੱਤ, ਸ਼ੁਕਰ ਹੈ।
ਮੰਮੀ ਜੀ, ਆਹ ਮੇਰੇ ਨਾਨਾ ਜੀ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਨਾ, ਆਹ ਤੇਰੇ ਨਾਨਕਿਆਂ ਦਾ ਘਰ?
ਹਾਂਜੀ, ਇਹ ਆ ਮੇਰੇ ਨਾਨਕਿਆਂ ਦਾ ਘਰ। ਆ ਜਾਓ, ਅੰਦਰ ਆ ਜਾਓ।
ਆ ਗਏ ਭਾਈ, ਠੀਕ ਆ ਗਏ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਆ ਗਈ ਪਿੰਕੀ। ਸਤਿ ਸ਼੍ਰੀ ਅਕਾਲ ਧੀਏ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਆ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਸਤਿ
ਭੈਣੇ ਸਤਿ ਸ਼੍ਰੀ ਅਕਾਲ।
ਅਕਾਲ ਬੇਟੇ।
ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਆਓ ਜੀ ਆਓ, ਬੈਠੋ ਬੈਠੋ।
ਬਹਿ ਜਾਓ ਮੰਮੀ।
ਬੈਠੋ, ਮੈਂ ਕੁਰਸੀ ਲੈ ਕੇ ਆਉਣੀ ਆ।
ਗੈਵੀ, ਤੁਸੀਂ ਵੀ ਬੈਠੋ।
ਹਾਂ ਤੂੰ
ਬੈਠੋ ਬੈਠੋ, ਸਕਦੇ ਕੋ
ਬਹਿ ਜਾਓ ਮੰਮੀ।
ਆ ਆ ਸਾਹਮਣੇ
ਠੀਕ ਆ। ਇਹ ਤਾਂ ਠੀਕ ਆ ਪੁੱਤ, ਬੈਠੋ ਬੈਠੋ, ਕੋਈ ਨਾ।
ਆ ਲਓ, ਲੈ ਕੁਰਸੀ ਤੇ ਬੈਠ।
ਇਹਨੂੰ ਨਾਲੇ ਕੀ ਸੀਗਾ, ਆਪਦੇ ਤਾਂ ਤੁਸੀਂ ਘਰੇ ਆਏ ਹੋ।
ਬਹਿ ਜਾਓ ਮੰਮੀ।
ਬੈਠੋ ਬੈਠੋ।
ਬਹਿ ਜਾਓ ਜੀ।
ਬਹਿ ਜਾਓ, ਕੁਛ ਨਹੀਂ ਹੁੰਦਾ, ਬਹਿ ਜਾਓ, ਬਹਿ ਜਾਓ।
ਹੋਰ ਠੀਕ ਠਾਕ ਆ ਗਏ?
ਆ ਲੈ ਕੁਲਦੀਪ।
ਕੋਈ ਆਉਣ ਚ ਤਕਲੀਫ ਤਾਂ ਨਹੀਂ ਹੋਈ ਸਾਨੂੰ?
ਹਾਂਜੀ ਹਾਂ। ਨਾ ਨਾ ਮੰਮੀ ਜੀ, ਕੋਈ ਤਕਲੀਫ ਨਹੀਂ ਹੋਈ।
ਹੋਰ ਪਿੰਕੀ, ਠੀਕ ਠਾਕ ਰਹਿੰਦੀ ਆ? ਸਾਰੇ ਘਰ ਖੁਸ਼ ਤਾਂ ਹੈਗੀਆਂ ਧੀਏ?
ਹਾਂਜੀ ਮੰਮੀ ਜੀ, ਸਾਰੇ ਵਧੀਆ। ਤੁਸੀਂ ਦੱਸੋ, ਨਾਨਾ ਜੀ ਹੁਣ ਕਿਵੇਂ ਨੇ? ਠੀਕ ਹੈ ਇਹਨਾਂ ਦੀ ਦਵਾਈ ਦਵਾਈ?
ਦਵਾਈ ਚੱਲੀ ਜਾਂਦੀ ਆ, ਬਸ ਤੈਨੂੰ ਪਤਾ ਬ- ਉਮਰ ਵੱਡੀ ਹੋਈ ਪਈ ਆ, ਦਵਾਈ ਕੋਈ ਕੰਮ ਹੀ ਨਹੀਂ ਕਰਦੀ ਹੈਗੀ।
ਨਾਲੇ ਨਾ ਤੂੰ ਗੱਲੇ ਨਾ ਮਾਰੀ ਜਾ, ਪਾਣੀ ਲੈ ਕੇ ਆ, ਏਡੀ ਦੂਰੋਂ ਆਏ ਨੇ ਗਰਮੀ ਚ ਵਿਚਾਰੇ, ਪਾਣੀ ਲੈ ਕੇ ਆ
ਹਾਂ ਮੰਮੀ।
ਹਾਂ, ਮੈਂ ਲਿਆਉਣੀ ਆ ਪਾਣੀ।
ਠੰਡਾ ਆ।
ਤੇ ਭੈਣ ਜੀ ਨੂੰ ਤਾਂ ਗਰਮੀ ਬਾਹਲੀ ਲੱਗੀ ਜਾਂਦੀ ਆ, ਕੀ ਕਰੀਏ, ਲਾਈਟ ਹੀ ਨਹੀਂ ਆਉਂਦੀ ਸਾਰਾ ਸਾਰਾ ਦਿਨ।
ਚਲ ਕੋਈ ਗੱਲ ਨਹੀਂ ਮੰਮੀ, ਤੁਸੀਂ ਪਾਣੀ ਲਿਆਓ।
ਮੈਂ ਲਿਆਉਣੀ ਆ, ਤੁਸੀਂ ਇੱਥੇ ਬਹਿ ਜਾਓ ਨਾ। ਲੈ।
ਕੋਈ ਨਾ, ਮੈਂ ਬਹਿ ਜਾ, ਪੱਖੀ ਲਿਆ ਦੇ। ਨਹੀਂ।
ਅਵਤਾਰ,
ਹਾਂਜੀ ਬਾਈ।
ਕੀ ਹਾਲ ਆ ਅਵਤਾਰ?
ਠੀਕ ਆ ਜੀ, ਵਧੀਆ ਬਾਈ।
ਮੈਂ ਪੈਸਿਆਂ ਨੂੰ ਤੇਰੇ ਕੋਲੇ ਕਿੰਨੇ ਗੇੜੇ ਮਾਰ ਗਿਆ ਭਰਾਵਾ, ਐਵੇਂ ਤਾਂ ਗੱਡੀ ਚੱਲਣੀ ਨਹੀਂ। ਤੂੰ ਮੇਰੇ ਪੈਸੇ ਦੇ ਯਾਰ।
ਬਾਈ ਕੋਈ ਨਾ, ਤੇਰੇ ਪੈਸੇ ਦੱਬਦੇ ਨਹੀਂ ਅਸੀਂ, ਦਵਾਂਗੇ ਜਦੋਂ ਸਾਡਾ ਹੱਥ ਜਾ ਠੀਕ ਹੋ ਗਿਆ ਨਾ। ਨਾਲੇ ਬਾਈ ਸਾਡੇ ਨਾ ਰਿਸ਼ਤੇਦਾਰ ਆ ਗਏ ਨੇ, ਹੌਲੀ ਗੱਲ ਕਰ, ਜੇ ਉਹਨਾਂ ਨੂੰ ਸੁਣ ਲਿਆ ਸਾਡੀ ਬੇਇੱਜ਼ਤੀ ਹੋ ਜੂ।
ਉਹ ਤਾਂ ਤੇਰੀ ਗੱਲ ਮੈਂ ਮੰਨ ਗਿਆ ਵੀ ਤੇਰੀ ਬੇਇੱਜ਼ਤੀ ਹੋ ਜੂ, ਪਰ ਬੇਇੱਜ਼ਤੀ ਕੱਲ ਨੂੰ ਨਹੀਂ ਹੋਊ ਜਦੋਂ ਚਾਰ ਲੋਕਾਂ ਨੂੰ ਪਤਾ ਲੱਗਣਾ ਵੀ ਇਹਨੇ ਪੈਸੇ ਦੇਣੇ ਆ। ਤੂੰ ਹਰ ਵਾਰੀ ਮੈਨੂੰ ਇਹੀ ਗੱਲ ਕਹਿ ਕੇ ਮੋੜ ਦਿੰਦਾ ਵੀ ਚਾਰ ਦਿਨ ਰੁਕ ਜਾ, ਚਾਰ ਦਿਨ ਰੁਕ ਜਾ।
ਬਾਈ ਹੱਥ ਹੱਥ ਬਣਾ ਲਾ, ਤੇਰੇ ਪੈਸੇ ਦੇਵਾਂਗੇ ਜ਼ਰੂਰ, ਇੱਕ ਇੱਕ ਪੈਸਾ ਦੇਵਾਂਗੇ ਤੇਰੇ, ਰੱਖਦੇ ਨੇ ਵੀਰ ਬਣ ਕੇ, ਬੇਨਤੀ ਹੈ।
ਤੂੰ ਹੁਣ ਮੈਨੂੰ ਟਾਈਮ ਦੇ ਦੇ, ਜਿਹੜੇ ਦਿਨ ਨੂੰ ਪੈਸੇ ਦੇਂਗਾ ਮੈਂ ਉਸ ਦਿਨ ਨੂੰ ਆਊਂ, ਮੈਂ ਤੇਰੇ ਕੋਲ ਗੇੜਾ ਵੀ ਨਹੀਂ ਮਾਰਦਾ।
ਬਾਈ ਦਸ ਦਿਨ ਹੋਰ ਦੇ ਦੇ ਮੈਨੂੰ, ਸਿਰਫ ਦਸ ਦਿਨ।
ਦਸ ਦਿਨਾਂ ਤੋਂ ਗਿਆਰਵਾਂ ਨਹੀਂ ਹੋਣਾ ਚਾਹੀਦਾ ਪਰ।
ਠੀਕ ਆ ਬਾਈ, ਨਹੀਂ।
ਆ ਦੇਖ ਲੈ, ਤੂੰ ਤਾਂ ਕਹਿੰਦੀ ਸੀ ਮੇਰੇ ਨਾਨਕੇ ਮੇਰੇ ਨਾਨਕੇ ਐਨੇ ਨੇ ਚੰਗੇ ਨੇ, ਇੰਨੇ ਚੰਗੇ ਨੇ। ਆਹ ਦੇਖ ਲੈ ਕਿਵੇਂ ਸ਼ਰਮ ਨਹੀਂ ਆਉਂਦੀ ਹੈਗੀ।
ਅੱਜ ਜਲੂਸ ਕਢਾ ਕੇ ਰੱਖਤਾ। ਹੂੰ। ਉਹ ਮੁੰਡੇ ਨੂੰ ਮੈਂ ਜਾਣਦੀ ਆ, ਉਹ ਭਾਈ ਨੂੰ। ਹਾਂ, ਇੱਕ ਤਾਂ ਆਪਣਾ ਸ਼ਹਿਰ ਆ, ਜਲੂਸ ਕਢਾ ਕੇ ਰੱਖਤਾ ਸਾਡਾ ਇੱਥੇ ਲਿਆ ਕੇ।
ਅੱਛਾ, ਉਹ ਕ- ਅ-
ਅਗਲਾ ਕਹੂਗਾ ਇਹੋ ਜਿਹੇ ਘਰਾਂ ਦੇ ਨੰਗਾ ਦੇ ਮੁੰਡਾ ਵਿਆਹਿਆ ਤੁਸੀਂ।
ਅਗਲਾ ਕਹੂਗਾ ਇਹ ਵੀ ਇਹੋ ਜਿਹੇ ਹੋਣਗੇ। ਵੀ ਮੈਨੂੰ ਤਾਂ ਸ਼ਰਮ ਆਉਂਦੀ ਆ, ਉੱਤੋਂ ਇੱਕ ਪੱਖਾ ਵੀ ਨਹੀਂ ਹੈਗਾ ਇਹਨਾਂ ਦੇ ਘਰੇ। ਮੈਂ ਤਾਂ ਮੁੜਕੋ ਮੁੜਕੀ ਹੋ ਗਿਆ, ਮੇਰਾ ਤਾਂ ਬੁਰਾ ਹਾਲ ਹੋਇਆ ਪਿਆ।
ਐਵੇਂ ਨੀ ਵੀ ਅੰਦਰ ਬਹਿ ਜਾਈਏ, ਕੋਈ ਏਸੀ ਉਸੀ ਲਵਾ ਲਓ ਪੁਰਾਣਾ ਧਰਾਣਾ, ਆ ਫੇਰ ਵੀ ਪੜਦਾ ਰਹਿ ਜਾਂਦਾ।
ਸ਼ਰਮ ਨਹੀਂ ਆਉਂਦੀ, ਬੇਇੱਜ਼ਤੀ ਕਰਾ ਕੇ।
ਆ ਜਮਾਂ ਹੀ ਅਗਲਾ ਕੀ ਸੋਚੇ, ਪਿੰਡ ਜਾ ਕੇ ਪੁੱਛੂਗਾ ਵੀ ਚਾਚੀ ਆ ਤੁਸੀਂ ਕੀ ਇੱਥੇ ਉਹ ਕੀਤਾਗਾ, ਚੱਜ ਦੇ ਘਰੇ ਵਿਆਹ ਲਾਂਦੇ ਮੁੰਡਾ।
ਮੰਮੀ ਜੀ, ਰਿਸ਼ਤੇਦਾਰ ਤਾਂ ਰਿਸ਼ਤੇਦਾਰ ਹੀ ਹੁੰਦੇ ਨੇ, ਨਾਲੇ ਕਦੇ ਵੀ ਪੈਸੇ ਨਾਲ ਨਹੀਂ ਵਰਤਿਆ ਜਾਂਦਾ ਹੁੰਦਾ, ਮੋਹ ਪ੍ਰੇਮ ਨਾਲ ਵਰਤਿਆ ਜਾਂਦਾ ਹੈ।
ਪਰ ਸਾਡਾ ਤਾਂ ਨੱਕ ਵਢਾਤਾ ਨਾ ਇੱਥੇ।
ਮੰਮੀ,
ਉਹਨੇ ਜਾ ਕੇ ਸਾਰੇ ਪਿੰਡ ਚ ਡਾਉਣ ਕੇ ਪਿੱਟਣੀ ਆ ਉਹਨੇ।
ਅਗਲੇ ਨੇ ਕਿਹੜਾ ਤੁਹਾਨੂੰ ਟੋਕਿਆ ਜਾਂ ਤੁਹਾਡੇ ਤੋਂ ਪੈਸੇ ਮੰਗੇ ਆ? ਹੁਣ ਅਗਲੇ ਦਾ ਕੋਈ ਲੈਣ ਦੇਣ।
ਤੇਰਾ ਰਿਸ਼ਤਾ ਤਾਂ ਸਾਡੇ ਨਾਲ ਹੀ ਆ।
ਉਹ ਤਾਂ ਆਇਆ ਨਹੀਂ ਪਾਣੀ ਪੀ ਕੇ ਹਜੇ, ਪਾਣੀ ਲੈ ਕੇ ਨਹੀਂ ਆਇਆ ਹਜੇ?
ਅਹ ਨਾ ਮਾਮਾ ਜੀ।
ਉਹ ਕਿੱਧਰ ਮਰ ਗਈ? ਪਾਣੀ ਤਾਂ ਲਿਆ, ਵਿਚਾਰੇ ਕਦੋਂ ਦੇ ਬੈਠੇ ਨੇ।
ਗਰਮੀ ਮਾਰ ਰੱਖਿਆ, ਨਾ ਚਾਹ ਨਾ ਪਾਣੀ।
ਕੋਈ ਗੱਲ ਨਹੀਂ, ਚਾਹ ਪਾਣੀ ਪੀ ਕੇ ਬਾਅਦ
ਓਏ, ਬੇਇੱਜ਼ਤੀ ਕਰਾਉਣ ਖਾਤਰ ਹੀ ਲਿਆ ਦਿੰਦਾ ਸੀ ਇਹਨੇ।
ਨਾ ਰਾਤ ਨੂੰ ਚਾਹ ਪਾਣੀ ਪੀ ਕੇ ਕਿਉਂ ਬੇਇੱਜ਼ਤੀ ਕਰਦੇ ਹੋ?
ਮੈਂ ਤਾਂ ਕਿਉਂ ਕਿਹਾ ਸੀ, ਮੈਂ ਕਿਹਾ ਰਹਿਣ
ਹੋਰ ਕੀ ਕਰਾਂ ਮੈਂ ਮੈਂ ਤੇ ਤੇ ਤੂੰ ਰਾਤ ਨਾ ਮੈਂ ਤਾਂ ਘੰਟਾ ਕੱਢਣਾ ਇੱਥੇ ਔਖਾ ਹੋਇਆ ਪਿਆਗਾ, ਇਹੋ ਜਿਹੀ ਗਰਮੀ ਚ, ਇਹੋ ਜਿਹੇ ਘਰ ਚ। ਉਹ ਕੋ ਚਾਦਰ ਕਿੱਦਾਂ ਦੀ, ਮੈਂ ਕੁਰਸੀ ਟੁੱਟਣ ਵਾਲੀ ਹੋਈ ਪਈ ਜਿਹੜੀ ਦਿੱਤੀ ਆ।
ਦੇਖੋ ਜੀ ਵੀ ਅੰਮਾ ਚੁੱਪ ਕਰ, ਮਾਮੀ ਹੁਣੀ ਕੀ ਸੋਚਣਗੇ ਵੀ ਕਿੱਦਾਂ ਦੇ ਰਿਸ਼ਤੇਦਾਰ ਆ। ਪਲੀਜ਼ ਚੁੱਪ ਕਰ ਜਾਓ ਮੰਮੀ।
ਚੁੱਪ ਹੀ ਆ ਅਸੀਂ ਤਾਂ, ਅਸੀਂ ਕੀ ਬੋਲਣਾ।
ਚੁੱਪੀ ਕਰੇ ਬੈਠੇ। ਹਾਏ ਗਰਮੀ।
ਆ ਲੈ ਪੁੱਤ ਪਾਣੀ, ਇਹ ਕੀ ਪੱਖੀ ਝੱਲੋ, ਗਰਮੀ ਵਾਲੀ ਆ।
ਹਲੋ ਮੰਮੀ,
ਲੋ ਭੈਣ ਜੀ, ਪਾਣੀ ਪੀ
ਇੱਧਰ ਤੇ ਤੂੰ
ਲੈ ਲੈ ਪੁੱਤ।
ਜੇ ਵੀ ਲੈ ਲਓ ਪਾਣੀ, ਹਲੋ ਪੀ ਲਓ।
ਹਾਂ।
ਹਲੋ ਮੰਮੀ, ਤੁਸੀਂ ਵੀ ਲੈ ਲਓ।
ਠੰਡਾ ਹੈਗਾ ਜੀ, ਗਰਮੀ ਘੱਟ ਲੱਗੂਗੀ।
ਮੈਂ ਤੁਹਾਨੂੰ ਹਲੋ ਪੱਖੀ ਚੱਲ ਦਿੰਦੀ ਹਾਂ।
ਕੀ ਗੱਲ ਹੋ ਗਈ, ਵਧੀਆ ਨਹੀਂ ਬਣਿਆ ਜੀ?
ਨਾ ਮੰਮੀ ਜੀ, ਬਹੁਤ ਵਧੀਆ ਆ। ਉਹ ਕੁਛ ਹੈ ਨਾ ਮੰਮੀ, ਉਹਨਾਂ ਜ਼ਿਆਦਾ ਠੰਡਾ ਪੀਣ ਦੀ ਆਦਤ ਹੈ।
ਆ ਲਓ ਜੀ।
ਆ ਦੇਖ ਲੈ, ਆ ਸਟੀ ਤੂੰ ਹੀ ਮਾਤਾ ਦੇ ਦਿਆ ਕਰ, ਸਟੀਲ ਦੇ ਗਲਾਸਾਂ 'ਚ ਦਿੰਦਾ ਹੁੰਦਾ ਕੋਈ ਕੋਲਡ ਡਰਿੰਕ?
ਮੰਮੀ ਜੀ, ਤੁਹਾਨੂੰ ਕੰਡੀਸ਼ਨ ਦਾ ਪਤਾ ਤਾਂ ਹੈ।
ਇੰਨਾ ਕੁ ਤਾਂ ਤੁਹਾਨੂੰ ਪਤਾ ਹੀ ਆ, ਪ੍ਰਾਹੁਣੇ ਧਰਾਉਣੇ ਨੂੰ ਨਾ ਫਿਰ ਤੁਸੀਂ ਉਹੇ ਜਿਹੇ ਹਿਸਾਬ ਦੇ ਭਾਲਣੇ ਸੀ ਨਾ ਆਪਦੇ ਵਰਗੇ ਦਰਮਿਆਨੇ ਬੰਦੇ। ਐਡੇ ਵੱਡੇ ਬ- ਸਾਡੇ ਘਰੇ ਰਿਸ਼ਤਾ ਕਾਹਤੋਂ ਕੀਤਾ ਤੁਸੀਂ?
ਹਾਂ ਮੰਮੀ।
ਕੀ ਗੱਲ ਹੋ ਗਈ ਭੈਣ ਜੀ, ਕੀ ਰਿਸ਼ਤਾ ਹੋ ਗਿਆ?
ਨਹੀਂ ਨਹੀਂ, ਕੁਛ ਨਹੀਂ ਜੀ,
ਕੁਛ ਨਹੀਂ ਜੀ, ਕੋਈ ਗੱਲ ਨਹੀਂ।
ਕੁਛ ਨਹੀਂ ਮੰਮੀ, ਉਹ ਤਾਂ ਰਿਸ਼ਤੇ ਦੀ ਗੱਲ ਕਰਦੇ ਸੀ, ਕਿਸੇ ਦਾ ਰਿਸ਼ਤਾ ਕਰਾਉਣਾ ਹੈ, ਉਹ ਗੱਲ ਕਰਦੇ ਸੀ।
ਕੋਈ ਗੱਲ ਨਹੀਂ।
ਅੱਛਾ, ਕੋਈ ਸਾਡੇ ਪਿੰਡ 'ਚ ਰਿਸ਼ਤਾ ਕਰਨਾ?
ਨਹੀਂ ਨਹੀਂ, ਉਹ ਉਹਨਾਂ ਦੀ ਉਰੇ ਰਿਸ਼ਤੇਦਾਰੀ ਹੈ, ਤਾਂ ਕਰਕੇ ਗੱਲ ਕਰਦੇ ਸੀ ਵੀ ਉਹ ਰਿਸ਼ਤਾ ਕਰਾਉਂਦੇ, ਉਹਨਾਂ ਦੀ ਰਿਸ਼ਤੇਦਾਰੀ ਹੈ ਇੱਥੇ।
ਅੱਛਾ।
ਉਹ ਪੱਖੀ ਝੱਲਦੇ, ਗਰਮੀ ਲੱਗੀ ਜਾਂਦੀ ਹੈ ਮੈਨੂੰ ਤਾਂ।
ਅਹ ਚਾਹ ਪੀਓਗੇ ਹੁਣ ਕਿ ਮੈਂ ਰੋਟੀ ਬਣਾ ਦਿਆਂ?
ਲੈ ਫੜਾ। ਨਹੀਂ, ਰੋਟੀ ਨਹੀਂ ਖਾਣੀ ਜੀ ਅਸੀਂ, ਇੰਨਾ ਟਾਈਮ ਨਹੀਂ ਰੁਕਣਾ, ਅਸੀਂ ਜਲਦੀ ਜਾਣਾ ਹੈਗਾ, ਸਾਨੂੰ ਕੰਮ ਹੈਗਾ।
ਕੋਈ ਨਹੀਂ, ਮੈਂ ਚੱਲ ਦਿੰਦੀ ਹਾਂ।
ਬਸ ਫਿਰ ਮੈਂ ਛੇ ਛੇਤੀ ਚਾਹ ਬਣਾ ਲੈਣੀ ਆ ਹੈ, ਤੇ ਘੁੱਟ ਘੁੱਟ ਪੀ ਲਿਓ।
ਨਹੀਂ ਨਹੀਂ ਮੰਮੀ ਜੀ, ਚਾਹ ਤਾਂ ਨਹੀਂ ਪੀਣੀ, ਆਪਾਂ ਬਹਿ ਜਾਓ, ਆਪਾਂ ਗੱਲਾਂ ਕਰ ਲੈਂਦੇ ਹਾਂ।
ਨਹੀਂ, ਚਾਹ ਨਹੀਂ ਪੀਣੀ ਹੈਗੀ।
ਨਾ ਕੋਈ ਨੀ, ਮੇਰੀ ਗੱਲ ਸੁਣੋ। ਤੇ ਨਾਲ ਹੀ ਚੀਨੀ ਦੇ ਕੌਲੇ ਕਰ ਲੈਣੀ ਪਸੰਦ।
ਠੀਕ ਠੀਕ, ਲਿਆਉਣਾ।
ਹਾਂ, ਹੋਰ ਪਿੰਕੀ?
ਅਹ ਮੈਂ ਵਧੀਆ ਮਾਮੀ ਜੀ।
ਪਿੰਡ ਕਦੋਂ ਕਦਾ ਗੇੜਾ ਮਾਰਿਆ?
ਪਿੰਡ ਤਾਂ ਬਸ ਤੁਹਾਨੂੰ ਪਤਾ ਹੀ ਹੈ, ਹੋ ਗਏ ਦੋ ਤਿੰਨ ਮਹੀਨੇ ਗਈ ਨੂੰ। ਤੁਹਾਨੂੰ ਪਤਾ ਘਰੇ ਹੀ ਕੰਮ ਬਾਹਲੇ ਹੁੰਦੇ ਆ, ਜਾਇਆ ਨਹੀਂ ਜਾਂਦਾ। ਇਹ ਉਰੇ ਵੀ ਅੱਜ ਗਏ ਵੀ ਨਾ ਛੁੱਟੀ ਸੀ, ਮੈਂ ਬਹੁਤ ਰਿਕੁਐਸਟ ਕਰਕੇ ਲੈ ਕੇ ਆਈ ਆ। ਇਹਦਾ ਆਉਂਦੇ ਨਹੀਂ ਸੀ, ਤਾਂ ਕਹਿੰਦੇ ਮੈਂ ਨਾ ਜਾਣਾ ਹੈ ਘੁੰਮਣ। ਇਹ ਤਾਂ ਸ਼ਿਮਲੇ ਜਾ ਰਹੇ ਸੀ ਆਪਣੇ ਫਰੈਂਡ ਸਰਕਲ ਨਾਲ।
ਅੱਛਾ ਅੱਛਾ।
ਆ ਲੈ ਲਓ ਮੰਮੀ, ਤੁਸੀਂ ਵੀ ਲੈ ਲਓ, ਗਰਮੀ ਬਹੁਤ ਲੱਗੀ ਜਾਂਦੀ ਮੈਨੂੰ ਤਾਂ।
ਮੈਂ ਮੈਂ ਹਵਾ
ਬਸ ਲਾਈਟ ਆਉਣ ਵਾਲੀ ਹੋਈ ਹੋ ਗਈ, ਕਾਫੀ ਟਾਈਮ ਹੋ ਗਿਆ ਗਈ ਨੂੰ, ਫੇਰ ਤਾਂ ਚੱਲ ਪੱਖੇ ਚੱਲ ਪੈਣਗੇ।
ਲੱਗਦਾ ਤੁਹਾਡੇ ਲਾਈਟ ਛੇਤੀ ਆਉਂਦੀ ਨਹੀਂ ਨਾ।
ਕੋਈ ਗੱਲ
ਹਾਂ, ਪਿੰਡਾਂ ਦਾ ਕਰਕੇ ਹੁਣ ਹਾੜੀ ਚੱਲਦੀ ਹੈਗੀ, ਤਾਂ ਕਰਕੇ ਵੀ ਲਾਈਟਾਂ ਕੱਟ ਦਿੰਦੇ ਨੇ ਨਾ।
ਚਲੋ ਕੋਈ ਗੱਲ ਨਹੀਂ ਮਾਮੀ, ਹੁਣ ਪਹਿਲਾਂ ਕਿਹੜਾ ਬਚਪਨ ਚ ਰਹਿੰਦੇ ਨਹੀਂ ਹੁੰਦੇ ਸੀ, ਛੋਟੇ ਛੋਟੇ ਹੁੰਦੇ ਹੀ ਬਿਨਾਂ ਲਾਈਟ ਤੋਂ ਹੀ ਖੇਡੀ ਜਾਂਦੇ, ਦੇਖ ਲਓ ਬੋਹੜ ਦੀ ਛਾਂ ਹੇਠ ਹਨਾ, ਉਹ ਵੀ ਕੋਈ ਟਾਈਮ ਸੀ। ਅੱਜ ਕੱਲ੍ਹ ਆ ਪੱਖੇ, ਕੂਲਰ, ਏਸੀਆਂ ਦਾ ਜ਼ਮਾਨਾ ਆ ਗਿਆ।
ਉਹਨਾਂ ਦਾ ਜ਼ਮਾਨਾ ਆ ਗਿਆ।
ਅਸੀਂ ਨਹੀਂ ਕਦੇ ਸ਼ੁਰੂ ਤੋਂ ਹੀ ਐ ਬਰੋਟਾਂ ਬਰੋਟਾਂ ਥੱਲੇ ਖੇਡੇ। ਅਸੀਂ ਤਾਂ ਸ਼ੁਰੂ ਤੋਂ ਹੀ ਪੱਖਿਆਂ 'ਚ, ਕੂਲਰਾਂ 'ਚ, ਹੁਣ ਏਸੀਆਂ 'ਚ ਰਹਿੰਦੇ
ਤਾਂ ਹੀ ਤਾਂ ਤੁਹਾਨੂੰ ਪਤਾ ਨਹੀਂ ਜੀ, ਬਰੋਟਿਆਂ ਦੀ ਛਾਂ, ਉੱਥੋਂ ਦੀਆਂ ਪੀਂਘਾਂ, ਉੱਥੋਂ ਦਾ ਖੇਡਣਾ, ਉਹ ਮਾਹੌਲ ਤੁਹਾਨੂੰ ਤਾਂ ਜੇ ਤੁਸੀਂ ਖੇਡੇ ਨਹੀਂ, ਜੇ ਤੁਸੀਂ ਉੱਥੇ ਰਹੇ ਨਹੀਂ, ਤਾਂ ਇਹ ਤਾਂ ਤੁਹਾਨੂੰ ਪਤਾ ਨਹੀਂ ਵੀ ਉਹਨਾਂ ਦੇ ਬੈਨੀਫਿਟ ਕੀ ਨੇ।
ਆ। ਸੁਭਾਅ ਬਣੇ ਫਿਰਨੇ ਇੰਨਾ ਮਿੱਟੀ ਘੱਟਾ ਰੇਤਾ, ਓਹੋ।
ਚਲੋ ਗਏ ਵੀ ਚੱਲੀਏ ਆਪਾਂ।
ਹਾਂ ਚਲੋ ਮੰਮੀ, ਮੈਂ ਤਾਂ ਬੈਠਣਾ ਔਖਾ ਹੋਇਆ ਪਿਆ ਗਰਮੀ।
ਚਲੋ ਬੇਟਾ ਆ ਜਾਓ।
ਕੀ ਕੀ ਗੱਲ ਹੋ ਗਈ ਭੈਣ ਜੀ, ਹਜੇ ਕਦੋਂ ਤੁਸੀਂ
ਬਸ ਜੀ ਬਸ,
ਆ ਲੈ ਕੁਲਦੀਪ, ਬਰਫ
ਆਏ?
ਬਸ ਜੀ ਬਸ, ਬਹੁਤ ਵਧੀਆ ਹੋ ਗਿਆ।
ਠੰਡਾ ਪਾਣੀ ਹੋਰ ਕਰ ਲੈ ਜਾਂਦਿਆਂ ਨੂੰ ਇੱਕ ਵਾਰੀ ਪਾਣੀ ਪੀ ਜਾਂਦੇ
ਨਹੀਂ ਨਹੀਂ ਨਹੀਂ
ਚਲੋ
ਤੈਨੂੰ ਪਾਣੀ ਬਣਾਉਣੇ ਅਸੀਂ।
ਨਹੀਂ ਨਹੀਂ, ਬਸ ਹੀ ਮਿਲਣ ਆਏ ਸੀ, ਮਿਲ ਲਏ ਬਸ,
ਚਲੋ ਠੀਕ ਹੈ ਜੀ।
ਕੀ ਇਹ ਕੀ ਮਿਲਣ ਹੋਇਆ ਪਿੰਕੀ?
ਹੋਰ ਕੀ।
ਦਸ ਮਿੰਟ ਤਾਂ ਰੁਕੋ ਪੁੱਤ, ਹਜੇ ਤਾਂ ਮੈਂ ਤਾਂ ਤੁਹਾਡੀ ਕੋਈ ਸੇਵਾ ਵੀ ਨਹੀਂ ਹੋਈ, ਪ੍ਰਾਹੁਣੇ ਦੀ ਕੋਈ ਸੇਵਾ ਨਹੀਂ ਕੀਤੀ ਗਈ ਹੈ।
ਹੋਰ ਇਸ ਤਾਂ ਦਾਲ ਸਬਜ਼ੀ ਲਿਆ ਕੇ ਰੱਖਿਆ ਤੁਹਾਡੇ ਵਾਸਤੇ ਵਧੀਆ ਮਟਰ ਪਨੀਰ
ਚਲੋ ਕੋਈ ਗੱਲ ਨਹੀਂ
ਨਹੀਂ,
ਬਣਾਵਾਂਗੇ।
ਮਾਮੀ ਜੀ, ਉਹ ਨਾ ਮੰਮੀ ਨੇ ਦਵਾਈ ਲੈਣੀ ਆ, ਤਾਂ ਕਰਕੇ ਕਾਹਲੀ ਕਰੀ ਜਾਂਦੇ ਨੇ।
ਬਸ ਖਾ ਲਿਆ ਮਟਰ ਪਨੀਰ, ਆ ਚੱਲੀਏ ਆਪਾਂ।
ਕੁਛ ਗਰਮੀ ਆ ਨਾ, ਤਾਂ ਕਰਕੇ ਉਹਨਾਂ ਨੂੰ ਆਦਤ ਨਹੀਂ
ਚਲੋ
ਚੱਲਦੇ ਆਂ।
ਗਰਮੀ ਚ ਰਹਿਣ ਦੀ, ਬਿਮਾਰ ਰਹਿੰਦੇ ਨੇ। ਕੋਈ ਗੱਲ ਨਹੀਂ, ਅਸੀਂ ਫੇਰ ਕਦੇ ਆਵਾਂਗੇ।
ਚੱਲ ਐ ਕਰ, ਪਿੰਕੀ ਨੂੰ ਸ਼ਗਨ ਦੇ ਦੇ, ਵਿਚਾਰੀ ਪਹਿਲੀ ਵਾਰ ਆਈ ਆ।
ਪੈਸੇ ਤਾਂ ਤੁਹਾਡੇ ਕੋਲੇ ਆ, ਦਿਓ ਨਾ ਕੁੜੀ ਨੂੰ ਸ਼ਗਨ ਨਾਲ ਪ੍ਰਾਹੁਣੇ ਨੂੰ।
ਉਹ ਹਾਂ ਸੱਚ,
ਨਾ ਨਾ ਮਾਮਾ ਜੀ, ਅਹ ਰਹਿਣ ਦੋ।
ਆ ਲੈ ਪੁੱਤ। ਨਹੀਂ ਨਹੀਂ ਲਓ ਪੁੱਤ, ਪਹਿਲੀ ਵਾਰ ਆਇਆ, ਆ ਲੈ ਪੁੱਤ।
ਨਹੀਂ
ਨਹੀਂ ਨਹੀਂ ਜੀ, ਨਹੀਂ, ਰਹਿਣ ਦੋ।
ਨਹੀਂ ਨਹੀਂ ਲੈ ਪੁੱਤ, ਜਿੰਨਾ ਕੁ ਸਰ।
ਇਹ ਕਿੰਨੇ ਕੁ ਨੇ ਪੁੱਤ, ਜਿੰਨੇ ਕੁ ਸਾਡੇ ਜੋਗੇ ਸੀ
ਤੁਰ ਪਾ ਦੋ।
ਨਾ ਮਾਮੀ,
ਅਸੀਂ ਦੇ ਤੇ, ਤੁਸੀਂ ਮਨਜ਼ੂਰ ਕਰਿਓ ਧੀਏ। ਜਦੋਂ ਤੂੰ ਫੇਰ ਆਈ ਨਾ, ਤੈਨੂੰ ਸੋਹਣਾ ਜਿਹਾ ਸੂਟ ਲੈ ਕੇ ਦਿਉ। ਜੇ ਹੁਣ ਸਾਨੂੰ ਪਹਿਲਾਂ ਪਤਾ ਹੁੰਦਾ, ਚਲ ਮੈਂ ਲੈ ਆਉਂਦੀ। ਹੁਣ ਤੂੰ ਤਾਂ ਜਮਾ ਤੁਰਤ ਫੋਨ ਕਰਿਆ ਵੀ ਅਸੀਂ ਆ ਗਏ।
ਨਾ ਨਾ ਮਾਮੀ, ਕੋਈ ਪੈਸੇ ਤੇ ਲੈਣ ਦੇਣ ਦਾ ਭੁੱਖਾ ਨਹੀਂ ਹੁੰਦਾ।
ਹੋਰ
ਇਹ ਤਾਂ ਅਹ, ਮੋਹ ਪ੍ਰੇਮ ਆ ਜਿਹੜਾ ਖਿੱਚ ਲਿਆਉਂਦਾ। ਨਹੀਂ ਪੈਸੇ ਤਾਂ ਉਹ ਕਹਿੰਦੇ ਹੁੰਦੇ ਨੇ ਨਾ, ਉਹ ਕੋਠੇ ਵਾਲਿਆਂ ਕੋਲ ਐ ਫਲਾਣਾ ਵੀ, ਉਹਨਾਂ ਕੋਲ ਵੀ ਬਥੇਰੇ ਹੁੰਦੇ ਨੇ। ਇਹ ਤਾਂ ਮੋਹ ਪ੍ਰੇਮ ਹੁੰਦਾ ਤੇ ਮੈਨੂੰ ਤੁਹਾਡੇ ਨਾਲ ਬਚਪਨ ਤੋਂ ਪਿਆਰ ਆ।
ਤੂੰ ਤਾਂ ਮੇਰੀ ਧੀਏ ਸਾਹਾਂ 'ਚ ਵੱਸਦੀ ਆ, ਸਾਨੂੰ ਤਾਂ ਆਪਦੀ ਕੁੜੀ ਨਾਲੋਂ ਵੱਧ ਮੋਹ ਤੇਰਾ ਆਉਂਦਾ।
ਚੰਗਾ ਮਾਮੀ, ਮੈਂ ਕਦੇ ਫੇਰ ਗੇੜਾ ਮਾਰੂ, ਫਿਰ ਅਸੀਂ ਰਾਤ ਰਹਿ ਕੇ ਜਾਵਾਂਗੇ। ਚੰਗਾ ਮਾਮਾ ਜੀ,
ਚੰਗਾ ਪੁੱਤ,
ਚਲੋ ਆ ਜਾਓ ਵੀ।
ਸਤਿ ਸ਼੍ਰੀ ਅਕਾਲ।
ਬਾਹਲੀ ਖੁਸ਼ੀ ਹੋਈ ਪੁੱਤ ਤੁਸੀਂ ਆਏ, ਆਉਂਦੇ ਜਾਂਦੇ
ਚੰਗਾ ਜੀ, ਚੰਗਾ।
ਫੇਰ ਆਇਓ, ਰਾਤ ਲਾ ਕੇ ਜਾਇਓ ਸਾਡੇ ਕੋਲੇ।
ਰਿਹਾ ਕਰੋ ਆਈ। ਹਾਂ, ਰਿਸ਼ਤੇਦਾਰੀਆਂ ਤਾਂ ਆਉਣ ਜਾਣ ਨਾਲ ਹੀ ਹੁੰਦੀਆਂ, ਮੋਹ ਮੁਹੱਬਤ ਦੀਆਂ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਕੋਈ ਨਹੀਂ।
ਆਦੇ ਨਾਨੇ ਨੂੰ ਮਿਲ ਲਾ ਪਿੰਕੀ।
ਨਾਨਾ ਜੀ, ਠੀਕ ਆ, ਅਸੀਂ ਚੱਲਦੇ ਆ।
ਹਾਂ, ਜਾਣੇ ਹੋ ਭਾਈ?
ਹਾਂਜੀ ਹਾਂਜੀ।
ਚੰਗਾ ਪੁੱਤ, ਰਹਿੰਦੇ ਤੁਸੀਂ ਅੱਜ?
ਨਾ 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 ਜੀ, ਇੱਕ ਤਾਂ ਮੰਮੀ ਨੇ ਦਵਾਈ ਜੀ ਲੈਣੀ, ਇੱਕ ਘਰੇ ਨਹੀਂ ਸਰਦਾ।
ਚੰਗਾ, ਠੀਕ ਹੈ ਭਾਈ,
ਠੀਕ ਹੈ ਜੀ।
ਚੰਗਾ ਜੀ।
ਚੰਗਾ ਮਾਮਾ ਜੀ।
ਚੰਗਾ ਜੀ ਆਇਆਂ। ਸਤਿ ਸ਼੍ਰੀ ਅਕਾਲ ਜੀ।
ਚੰਗਾ, ਸਤਿ ਸ਼੍ਰੀ।
ਹਾਂ ਦੇਖ ਲਾ ਮਾਂ, ਹਾਂ ਆ ਰੁਪਈਆ ਸੌ ਰੁਪਏ ਖਾਤਰ ਆਏ ਸੀ।
ਆ ਸੌ ਰੁਪਇਆ ਕੀ ਬੇਇੱਜ਼ਤੀ ਕਰਾ ਕੇ ਰੱਖਤੀ।
ਉਹ ਮਾਂ ਤੂੰ ਵੀ ਨਹੀਂ ਹਟੀ, ਚੰਗਾ ਭਲਾ ਮੈਂ ਮੋਟਰਸਾਈਕਲ ਕੱਢਦਾ ਸੀ, ਇਹ ਗੱਡੀ ਬਿਨਾਂ ਤਾਂ ਟੌਰ ਨਹੀਂ ਬਣਦੀ।
ਮੈਨੂੰ ਕੀ ਪਤਾ ਸੀਗਾ, ਮਸ ਫੜ ਫੜਾ ਦੇ ਸੀ, ਰੱਖ ਲੈ।
ਆ ਲੈ ਫੜ, ਤੂੰ ਹੀ ਰੱਖ ਲੈ, ਮੈਂ ਕਿ ਸਿਰ ਚ ਮਾਰ।
ਕਦੇ ਵਾਸਤੇ ਵੀ ਨਾ ਪੈਸਿਆਂ ਨਾਲ ਰਿਸ਼ਤੇ ਨਹੀਂ ਨਿਭਦੇ ਹੁੰਦੇ ਜੀ, ਰਿਸ਼ਤੇ ਨਾ ਮੋਹ ਮੁਹੱਬਤ ਨਾਲ ਚੱਲਦੇ ਹੁੰਦੇ ਨੇ। ਤੁਸੀਂ ਇਹ ਚੀਜ਼ ਨੋਟ ਕੀਤੀ, ਜਦੋਂ ਆਪਾਂ ਆਏ ਸੀ ਨਾ, ਉਹਨਾਂ ਦੇ ਚਿਹਰੇ ਤੇ ਕਿੰਨੀ ਖੁਸ਼ੀ ਸੀ, ਰੌਣਕ ਸੀ ਉਹਨਾਂ ਦੇ ਚਿਹਰੇ ਤੇ, ਤੇ ਉਹ ਭੱਜੇ ਫਿਰੇ ਨੇ। ਕੀ ਨਹੀਂ ਕੀਤਾ ਤੁਹਾਡੇ ਲਈ ਹੈ? ਚਾਹੇ ਚਾਹੇ ਉਹ ਘਰੋਂ ਗਰੀਬ ਨੇ, ਪਰ ਉਹ ਦਿਲ ਦੇ ਬਹੁਤ ਅਮੀਰ ਨੇ। ਨਾਲੇ ਮੈਂ ਦੇਖਿਆ ਹੀ ਆ, ਬਾਹਲੇ ਪੈਸੇ ਵਾਲਿਆਂ 'ਚ ਨਾ ਮੋਹ ਪ੍ਰੇਮ ਨਹੀਂ ਹੁੰਦਾ, ਉਹਨਾਂ ਨੂੰ ਪੈਸਾ ਹੀ ਦਿਖਦਾ ਹੁੰਦਾ, ਉਹਨਾਂ ਨੂੰ ਰਿਸ਼ਤੇ ਨਹੀਂ ਦਿਖਦੇ। ਤੇ ਇਹ ਗੱਲ ਮੈਂ ਅੱਜ ਚੰਗੀ ਤਰ੍ਹਾਂ ਦੇਖ ਲਈ ਵੀ ਤੁਹਾਨੂੰ ਪੈਸਾ ਮੈਟਰ ਕਰਦਾ ਹੈ, ਰਿਸ਼ਤੇ ਨਹੀਂ, ਨਾ ਹੀ ਮੋਹ ਪਿਆਰ। ਚਲੋ ਕੋਈ ਗੱਲ ਨਹੀਂ, ਜੇ ਤੁਹਾਡਾ ਤੇਲ ਮੱਚ ਗਿਆ ਨਾ, ਮੈਂ ਤਾਂ ਤੁਹਾਨੂੰ ਕਿਹਾ ਨਹੀਂ ਸੀ ਵੀ ਤੁਸੀਂ ਗੱਡੀ ਲੈ ਕੇ ਆਓ, ਤੁਸੀਂ ਮੋਟਰਸਾਈਕਲ ਲੈ ਕੇ ਆ ਜਾਂਦੇ। ਨਾਲੇ ਮੈਨੂੰ ਮੇਰੇ ਰਿਸ਼ਤੇਦਾਰਾਂ ਨਾਲ ਪਿਆਰ ਆ, ਨਾ ਕਿ ਪੈਸਿਆਂ ਨਾਲ। ਜੋ ਮੈਨੂੰ ਆਹ ਸੌ ਰੁਪਇਆ ਵੀ ਨਾ ਦਿੰਦੇ ਨਾ, ਮੇਰੇ ਲਈ ਉਹ ਉਹ ਵੀ ਬਹੁਤ ਸੀਗਾ। ਤੇ ਪਰ ਤੁਹਾਡੀ ਨੀਤ ਤਾਂ ਮੈਂ ਅੱਜ ਦੇਖ ਲਈ, ਤੁਸੀਂ ਪੜ੍ਹੇ ਲਿਖੇ ਹੋ ਕੇ ਅਨਪੜ੍ਹਾਂ ਵਾਲੀ ਸੋਚ ਰੱਖਦੇ ਹੋ। ਨਾਲੇ ਮੰਮੀ ਤੁਸੀਂ ਇੰਨੇ ਪੜ੍ਹੇ ਲਿਖੇ ਤਾਂ ਤੁਸੀਂ ਹੈ ਵੀ ਨਹੀਂ, ਪਰ ਫਿਰ ਵੀ ਇਨਸਾਨੀਅਤ ਕੋਈ ਚੀਜ਼ ਹੁੰਦੀ ਹੈ ਜਿਹੜੀ ਤੁਹਾਡੇ 'ਚ ਤਾਂ ਜਮੀ ਨਹੀਂ ਹੈਗੀ।
ਅੱਛਾ
ਉਹ ਤੂੰ ਚੱਲ, ਐਵੇਂ ਫਾਲਤੂ ਭਕਾਈ।
ਬਸ ਗੱਲਾਂ ਸੁਣਾਉਂਦੀ ਆ, ਹਜੇ ਬੋਲਦੀ ਆ, ਬੇਇੱਜ਼ਤੀ ਕਰਾ।
ਦੇਖਿਆ, ਆਪਾਂ ਨੂੰ ਤਾਂ ਐਂ ਸੀ ਵੀ ਆਪਾਂ ਉੱਥੇ ਤੱਕ ਛੱਡ ਕੇ ਆਵਾਂਗੇ, ਉਹਨਾਂ ਨੇ ਤਾਂ ਆਪਾਂ ਨੂੰ ਰੋਕ ਕੇ ਨਾਲ ਰਲਾਇਆ ਵੀ ਨਹੀਂ ਹੈਗਾ।
ਉਹੀ ਗੱਲ ਆ, ਆਪਾਂ ਨੂੰ ਕਿੰਨੀ ਖੁਸ਼ੀ ਸੀ ਵੀ ਆਪਣੇ ਰਿਸ਼ਤੇਦਾਰ ਆ ਰਹੇ ਨੇ ਹਨਾ, ਪਰ ਆਪਣੀ ਉਹਨਾਂ ਨੇ ਭੋਰਾ ਕਦਰ ਨਹੀਂ ਕੀਤੀ ਦੇਖ ਲਾ।
ਹੂੰ
ਬਾਗੇ ਭਾਈ।
ਹਾਂ ਬਾਪੂ
ਦੇਖਿਓ
ਅੱਛਾ, ਹਾਏ ਹਾਏ।
ਬਾਗੇ।
ਕਿੰਨਾ ਸੱਸ ਬੋਲਦੀ ਸੀ, ਕਿੰਨਾ ਘਮੰਡ ਸੀ। ਜੇ ਪਤਾ ਹੁੰਦਾ ਵੀ ਆਪਣੀ ਕੁੜੀ ਇੱਥੇ ਆਊਗੀ ਹੈ, ਵੀ ਨਾਨੇ ਦਾ ਹਾਲ ਚਾਲ ਪੁੱਛ ਜੂਗੀ। ਜੇ ਆਪਾਂ ਨੂੰ ਪਤਾ ਹੁੰਦਾ ਵੀ ਉਹਨਾਂ ਦੇ ਆਉਣ ਨਾਲ ਆਪਣੀ ਕੁੜੀ ਨਾਲ ਕਲੇਸ਼ ਪੈ ਜੂਗਾ, ਪ੍ਰਾਹੁਣਾ ਬੋਲੂਗਾ, ਆਪਾਂ ਕਾਹਨੂੰ ਫੋਨ ਕਰਨੇ ਸੀ ਉਹਨਾਂ ਨੂੰ।
ਪ੍ਰਾਹੁਣਾ ਤਾਂ ਪ੍ਰਾਹੁਣਾ, ਉਹਦੀ ਸੱਸ ਵੀ ਦੇਖਿਆ ਕਿੰਨੇ ਨਖਰੇ ਕਰਦੀ ਸੀ।
ਹੂੰ
ਉਹ ਭਾਈ ਉਹ ਸ਼ਹਿਰ ਦੇ ਐ, ਉਹ ਪੜ੍ਹੇ ਲਿਖੇ ਨੇ, ਤਾਂ ਹੀ ਉਹਨਾਂ ਨੂੰ ਆਪਣਾ ਘਰ ਠੀਕ ਨਹੀਂ ਲੱਗਾ ਹੋਣਾ। ਆਪਾਂ ਪੇਂਡੂ ਬੰਦੇ ਆ, ਉਹ ਸ਼ਹਿਰ ਦੇ ਰਹਿਣ ਵਾਲੇ ਆ ਪੁੱਤ।
ਪੇਂਡੂ ਤੇ ਸ਼ਹਿਰ ਦੀ ਗੱਲ ਨਹੀਂ ਹੁੰਦੀ ਬਾਪੂ, ਗੱਲ ਤਾਂ ਸਮਝਣ ਦੀ ਹੁੰਦੀ ਆ। ਅਮੀਰੀ ਤੇ ਗਰੀਬੀ ਆ ਕੇ ਖੜ ਜਾਂਦੀ ਆ ਵਿਚਾਲੇ। ਉਹ ਆਪਦੇ ਅਮੀਰੀ ਦੇ ਘਮੰਡ ਚੱਕੀ ਫਿਰਦੇ ਸੀ, ਉਹਨਾਂ ਨੂੰ ਇਹ ਨਹੀਂ ਦਿਖਿਆ ਵੀ ਚਾਹੇ ਅਸੀਂ ਗਰੀਬ ਆ, ਆਖਰ ਹੈ ਤਾਂ ਉਹਨਾਂ ਦੇ ਰਿਸ਼ਤੇਦਾਰ ਹੀ ਆਪਾਂ।
ਹਾਏ ਹਾਏ।
ਬਾਪੂ ਨਾਲੇ ਆਪਾਂ ਨੂੰ ਤਾਂ ਐਂ ਸੀ ਵੀ ਆਪਣੀ ਰਿਸ਼ਤੇਦਾਰੀ ਵਾਜੂ।
ਬਾਪੂ ਜੀ ਕੀ ਹੋ ਗਿਆ?
ਕੀ ਹੋ ਗਿਆ
ਬਾਪੂ ਕੀ ਹੋ ਗਿਆ?
ਹਾਏ ਹਾਏ ਹਾਏ
ਹਾਏ, ਆਪਾਂ ਕਾਹਨੂੰ ਬਾਪੂ ਕੋਲੇ ਇਹੋ ਜਿਹੀਆਂ ਗੱਲਾਂ ਕਰਨੀਆਂ ਸੀ।
ਹਾਏ,
ਬਾਪੂ ਤੁਸੀਂ
ਬਾਪੂ?
ਮਰ ਗਿਆ ਓਏ।
ਜਾਓ ਡਾਕਟਰ ਨੂੰ ਸੱਦ ਕੇ ਲਿਆਓ, ਆਪਾਂ ਬਾਪੂ ਦੇ ਨਾ ਕੋਈ ਟੀਕਾ ਟੱਲਾ ਲਵਾ ਦਿਆਂਗੇ ਤੇ ਡਾਕਟਰ ਨੂੰ
ਹਾਏ
ਡਾਕਟਰ ਨੂੰ ਕੀ ਕਰਾਂਗੇ, ਜਿਹੜੇ ਚਾਰ ਪੈਸੇ ਸੀ ਉਹ ਤਾਂ ਮੈਂ ਉਹਨਾਂ ਨੂੰ ਦੇਤੇ,
ਹਾਏ
ਤੇ ਆਪਾਂ ਡਾਕਟਰ ਨੂੰ ਕਹਿ ਦਾਂਗੇ ਵੀ ਫੇਰ ਦੇ ਦਿਆਂਗੇ।
ਕੋਈ ਨਹੀਂ ਦਿੰਦਾ। ਪਹਿਲਾਂ ਦੁਕਾਨ ਵਾਲੇ ਕੋਲੇ ਗਏ, ਉਹਦੀਆਂ ਮਿੰਨਤਾਂ ਕਰਕੇ ਸੌਦਾ ਮਸਾਂ ਲੈਤਾ। ਉਹ ਕਹਿੰਦਾ ਤੁਹਾਡਾ ਇੰਨਾ ਲੰਮਾ ਆਧਾਰ ਖੜਾ ਹੈਗਾ, ਆਹ ਦੇਖ ਪੈਸੇ ਵਾਲੇ ਤਾਂ ਘਰੇ ਆ ਮੁੜਦੇ ਹੀ ਨਹੀਂ।
ਹੁਣ ਕੀ ਕਰੀਏ?
ਮਰ ਗਿਆ ਰੱਬਾ ਓਏ।
ਤੁਸੀਂ ਕੁਝ ਤਾਂ ਹੱਲ ਕਰੋ, ਬਾਹਰ ਜਾਓ, ਕਿਸੇ ਨੂੰ
ਚੱਲ
ਹਾਏ
ਪੁੱਛੋ। ਇੱਥੇ ਖੜੇ ਕਹੀਏ ਨਾ ਕੀ ਕਰੀਏ।
ਬੋੜੀ।
ਬਾਪੂ ਜੀ, ਬਾਪੂ ਠੀਕ ਹੋ ਤੁਸੀਂ? ਬਾਪੂ
ਓਏ ਰੱਬਾ ਚੱਕ ਲੈ ਓਏ।
ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ। ਤੁਸੀਂ
ਹਾਏ ਰੱਬਾ, ਤੂੰ ਮੈਨੂੰ ਚੱਕ ਲੈ ਓਏ। ਹਾਏ
ਲੈ ਬਾਪੂ ਪਾਣੀ ਪੀ ਲੈ, ਬੈਠਾ ਹੋ, ਲੈ ਬੈਠਾ ਹੋ, ਲੈ ਬੈਠਾ ਹੋ, ਪਾਣੀ ਪੀ।
ਹਾਏ ਹਾਏ ਰੱਬਾ, ਹਾਏ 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 ਓਏ ਰੱਬਾ। ਹੂੰ
ਚੰਗੇ ਭਲੇ ਸੀ ਬਾਪੂ, ਕੀ ਹੋ ਗਿਆ ਸਾਨੂੰ?
ਉਹ ਪੁੱਤ ਪੁੱਛਣਾ, ਮੈਂ ਤਾਂ ਰੱਬ ਅੱਗੇ ਹੀ ਬੇਨਤੀਆਂ ਕਰਦਾ ਵੀ ਰੱਬਾ, ਉਹ ਜੇ ਧੀਆਂ ਦਿੱਤੀਆਂ ਤਾਂ ਫਿਰ ਗਰੀਬੀ ਦੇਤੀ, ਉਹ ਗਰੀਬੀ ਦੇਤੀ, ਬਦਨਸੀਬੀ ਵੀ ਦੇਤੀ ਰੱਬਾ। ਉਹ ਤੂੰ ਮਾੜਾ ਮੋਟਾ ਤਾਂ ਸਾਡੇ ਤੇ ਤਰਸ ਕਰਦਾ, ਉਹ ਸਾਨੂੰ ਕੋਈ ਦੋ ਰੁਪਈਆਂ ਦਾ ਹੌਸਲਾ ਵੀ ਦਿੰਦਾ ਰੱਬਾ। ਕੱਲੀ ਗਰੀਬੀ ਹੋਈ ਸਾਡੇ ਘਰੇ ਸਿੜਤੀ, ਮੈਨੂੰ ਤਾਂ ਟੈਨਸ਼ਨ ਵਾਲੀ ਹੋ ਗਈ ਪੁੱਤ, ਹੁਣ ਨਹੀਂ ਉੱਠਦਾ ਮੈਂ।
ਨਾ ਨਾ ਬਾਪੂ, ਤੁਸੀਂ ਐ ਨਾ ਕਹੋ, ਤੁਹਾਡੇ ਸਿਰ ਤੇ ਤਾਂ ਅਸੀਂ ਭੱਜੇ ਫਿਰਦੇ ਆ।
ਹਾਏ
ਤੁਸੀਂ ਢੇਰੀਆਂ ਢਾਲੀਆਂ, ਫਿਰ ਸਾਡਾ ਕੀ ਬਣੂ?
ਹਾਏ ਹਾਏ ਰੱਬਾ,
ਤੁਸੀਂ ਇਹ ਜਿਹੜੇ ਸਾਨੂੰ ਹੱਲਾਸ਼ੇਰੀ ਦੇ ਦੇ ਕੇ ਭਜਾਈ ਫਿਰਦੇ ਹੋਗੇ ਵੀ ਪੁੱਤ ਸਭ ਕੁਝ ਬਣ ਜੂ ਬਣ ਜੂ, ਤੇ ਬਾਪੂ ਸਭ ਕੁਝ ਬਣ ਜੂਗਾ।
ਉਹ ਤਾਂ ਹੈ ਹਾਏ
ਅਵਤਾਰ ਆਉਂਦਾ ਹੋ ਡਾਕਟਰ ਨੂੰ ਲੈ ਕੇ, ਤੁਹਾਡੇ ਟੀਕਾ ਟਾਲਾ ਲਵਾਉਣਾ, ਠੀਕ ਹੋ ਜਾਓਗੇ।
ਹਾਏ ਉਹ ਮੇਰੇ ਦੋਤੀ,
ਆ ਪੈਸੇ ਦਾ ਕੀ ਆ, ਮੇਰੀ ਗਰੀਬੀ ਦਾ ਕੀ ਆ, ਬੰਦੇ ਖੋ ਤੰਦਰੁਸਤ ਹੋਣੇ ਚਾਹੀਦੇ ਘਰ 'ਚ। ਇਹ ਤਾਂ ਆਉਂਦੀ ਜਾਂਦੀ ਰਹਿੰਦੀ ਆ, ਤੁਸੀਂ ਫਿਕਰ ਨਾ ਕਰੋ, ਪੈ ਜਾਓ ਤੁਸੀਂ, ਪੈ ਜਾਓ, ਪੈ ਜਾਓ, ਆਰਾਮ ਕਰੋ।
ਉਹ ਤਾਂ ਉਹ ਤਾਂ ਉਹ ਤਾਂ ਠੀਕ ਹੈ ਪੁੱਤ। ਉਹ ਮੇਰੀ ਦੋਤੀ ਵਿਚਾਰੀ ਨਵੀਂ ਨਵੇਲੀ ਸੀ, ਮਸਾਂ ਆਈ ਸੀ, ਨਾਲੇ ਦੋਤ ਜਮਾਈ ਕੀ ਕਹੂਗਾ।
ਕੋਈ ਨਾ।
ਹਾਏ ਹਾਏ
ਵਿਚਾਰਾ ਬਾਪੂ ਦਿਲ ਤੇ ਲਾ ਗਿਆ। ਦੇਖ ਲਾ ਕਿੰਨੇ ਚਾਵਾਂ ਨਾਲ ਆਈ ਸੀ, ਜੇ ਦਸ ਮਿੰਟ ਬਹਿ ਜਾਂਦੇ, ਚਾਹ ਪਾਣੀ ਪੀ ਜਾਂਦੇ, ਫਿਰ ਵਗ ਜਾਂਦੇ, ਇੰਨੇ ਨਾਲ ਸਾਡਾ ਵੀ ਮਨ ਖੁਸ਼ ਹੋ ਜਾਂਦਾ ਵੀ ਕੋਈ ਆਇਆ ਸੀ ਸਾਡੇ ਵੀ। ਪਰ ਨਾ, ਚਾਹੇ ਆਪਦੇ ਘਰੇ ਕਿਹੋ ਜਿਹੇ ਵੀ ਹਾਲਾਤ ਹੋਣ, ਪਰ ਦੂਜੇ ਘਰੇ ਆ ਕੇ ਤਾਂ ਨੱਕ ਮਰੋੜਨਾ ਹੀ ਹੁੰਦਾ ਨਾ ਤੀਵੀਆਂ ਨੇ। ਪਤਾ ਨਹੀਂ ਕੀ ਮਿਲਦਾ, ਆਪਦੇ ਦੋ ਮਿੰਟ ਦੀ ਖੁਸ਼ੀ ਲਈ ਸਾਰੇ ਚਾਅ ਖੋ ਕੇ ਲੈ ਜਾਂਦੇ ਆ ਗਰੀਬਾਂ ਦੇ।
ਹਾਏ ਹਾਏ ਰੱਬਾ।
ਕੁਲਦੀਪ, ਪਾਣੀ ਲੈ ਕੇ ਆ।
ਹਾਏ ਜੰਨਰ ਆ ਗਿਆ।
ਬਾਪੂ ਠੀਕ ਆ? ਲੈ ਬੈਠਾ ਹੋ।
ਲੋ, ਡਾਕਟਰ ਨਹੀਂ ਆਇਆ ਜੀ?
ਡਾਕਟਰ ਕਿੱਥੇ ਆਉਂਦਾ, ਉਹ ਤਾਂ ਕਹਿੰਦਾ ਮੇਰੇ ਕੋਲੇ ਮਰੀਜ਼ ਵਾਲੇ ਨੇ, ਆ ਦੋ ਗੋਲੀਆਂ ਦੇਤੀਆਂ, ਕਹਿੰਦਾ ਇਹ ਬਾਪੂ ਨੂੰ ਦੇ ਦਿਓ ਕਿਰਾ ਆਥਣੇ ਆਜੂ ਜੇ ਮੇਰੇ ਕੋਲੇ ਟਾਈਮ ਲੱਗਿਆ।
ਹਾਏ ਉਹ ਹਾਏ
ਤੈਨੂੰ ਪਤਾ ਡਾਕਟਰਾਂ ਨੂੰ ਵੀ ਆਇਆ ਵੀ ਇਹਨਾਂ ਨੇ ਕਿਹੜਾ ਕੋਈ ਪੈਸਾ ਦੇਣਾਗਾ।
ਉਹ ਪੁੱਤ ਕਾਹਨੂੰ ਐਵੇਂ ਡਾਕਟਰਾਂ ਕੋਲੇ ਭੱਜਿਆ ਫਿਰਦਾ, ਹੁਣ ਨੀ ਮੇਰਾ ਇਲਾਜ ਹੁੰਦਾ ਬਸ।
ਨਹੀਂ ਬਾਪੂ,
ਹਾਏ
ਤੁਸੀਂ ਨਾ
ਤੂੰ ਹੌਸਲਾ ਨਾ ਹਾਰ,
ਹਾਏ ਹੂੰ
ਤੁਸੀਂ ਨਾ ਕੋਈ ਹੱਲ ਕਰੋ, ਬਾਪੂ ਨੂੰ ਆਪਾਂ ਸ਼ਹਿਰ ਲੈ ਚੱਲਦੇ ਆਂ।
ਹੂੰ,
ਕੋਈ ਨਾ ਦੇਖਦੇ ਆ ਬਾਪੂ, ਇੱਕ ਦੋ ਦਿਨਾਂ ਤੱਕ ਤੈਨੂੰ ਕਿਸੇ ਨਾ ਵਧੀਆ ਡਾਕਟਰ ਦੇ ਲੈ ਕੇ ਜਾਵਾਂਗੇ ਤੈਨੂੰ।
ਨਹੀਂ ਮੈਂ ਕਹਿੰਦਾ ਕਿਤੇ ਨਾ ਲਿਜਾਓ ਬਸ, ਹੁਣ ਮੇਰਾ ਸਮਾਂ ਆ ਗਿਆ ਪੁੱਤ।
ਨਾ ਲੈ ਕੇ ਜਾ।
ਕਿਉਂ ਬਾਪੂ ਜੀ ਤੁਸੀਂ ਇਹੋ ਜਿਹੀਆਂ ਗੱਲਾਂ ਕਰਕੇ ਸਾਡਾ ਮਨ ਡਲਾਉਣਾ?
ਹੇ।
ਤੁਸੀਂ ਡਾਕਟਰ ਦੀਆਂ ਮਿੰਨਤਾਂ।
ਬਾਪੂ ਕੋਈ ਨਾ, ਇਹ ਗਰੀਬੀ ਹਮੇਸ਼ਾ ਨਹੀਂ ਰਹਿੰਦੀ ਹੁੰਦੀ।
ਹਾਂ।
ਜੇ ਅੱਜ ਮਾੜੇ ਦਿਨ ਆ ਤਾਂ ਚੰਗੇ ਦਿਨ ਵੀ ਆਉਣਗੇ। ਸਦਾ ਬੰਦੇ ਦੇ ਹਾਲਾਤ ਇਹੋ ਜਿਹੇ ਥੋੜੋ ਰਹਿਣਗੇ ਆਪਣੇ। ਆਪਾਂ ਕਿਹੜਾ ਪਰਮਾਤਮਾ ਦਾ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਡਾਕਟਰ ਨੂੰ ਜ਼ੋਰ ਪਾਉਣਾ ਸੀ, ਕਹਿਣਾ ਸੀ ਵੀ ਛੇਤੀ ਆਇਓ, ਸਾਡਾ ਬਾਪੂ ਤੰਗ ਆ।
ਹਾਂ।
ਕਿ ਉਹ ਕਿਹਾ ਸੀ ਡਾਕਟਰ ਨੂੰ, ਜੇ ਤਾਂ ਹੁਣ ਮੇਰੀ ਜੇਬ 'ਚ ਚਾਰ ਪੈਸੇ ਹੁੰਦੇ ਫਿਰ ਤਾਂ ਡਾਕਟਰ ਆ ਜਾਂਦਾ। ਹੁਣ ਆਪਾਂ ਤਾਂ ਜਿਹੜੇ ਚਾਰ ਪੈਸੇ ਹੈਗੇ ਸੀ ਉਹ ਵੀ ਉਹਨਾਂ ਨੂੰ ਦੇਤੇ।
ਉਹ ਕੋਈ ਨਹੀਂ ਪੁੱਤ, ਜਿਹੜੇ ਧੀ ਨੂੰ ਦਿੱਤੇ ਨਾ ਕਿਤੇ ਸੁਣਾਈ ਦੇ ਵੀ ਨਹੀਂ ਹੁੰਦੇ ਤੇ ਪਛਤਾਵਾ ਨਹੀਂ ਕਰੀਦਾ ਹੁੰਦਾ। ਉਹ ਨਾਲੇ ਪੁੱਤ, ਉਹ ਦੋਹਤੀ ਮੇਰੀ ਦਾ ਸਿਰ ਨੀਵਾਂ ਹੋ ਜਾਂਦਾ ਜੇ ਤੁਸੀਂ ਸਲਾਮੀ ਨਾ ਦਿੰਦੇ। ਹੁਣ ਸ਼ਾਬਾਸ਼ ਏ, ਤੁਸੀਂ ਸਿਰ ਤੇ ਹੱਥ ਦਾ ਧਰਤਾ, ਉਹਦਾ ਸਿਰ ਉੱਚਾ ਰਹਿ ਗਿਆ, ਨਹੀਂ ਸਹੁਰੇ ਉਹਦੇ ਮਿਹਣੇ ਦਿੰਦੇ ਰਹਿੰਦੇ ਵੀ ਨਾਨਕੀ ਗਈ ਸੀ ਤੈਨੂੰ ਕੀ ਦਿੱਤਾ।
ਸਹੀ ਗੱਲ ਆ ਬਾਪੂ ਦੀ, ਇੰਨਾ ਕੁ ਤਾਂ ਆਪਣਾ ਹੱਕ ਬਣਦਾ ਸੀ, ਜਿੰਨੇ ਜੋਗੇ ਸੀ ਆਪਾਂ ਕਰਤਾ, ਪਰ ਹੁਣ ਆਪਾਂ ਨੂੰ ਬਾਪੂ ਦਾ ਵੀ ਇਲਾਜ ਕਰਾਉਣਾ ਪੈਣਾ। ਤੁਸੀਂ ਕੋਈ ਨਾ ਕੋਈ ਹੀਲਾ ਕਰੋ।
ਕੋਈ ਨਹੀਂ ਭਾਈ, ਮੇਰੇ ਇਲਾਜ ਨੂੰ ਕੀ ਹੈ, ਮੈਂ ਕਿੰਨਾ ਕੁ ਚਿਰ ਆ, ਬਸ ਹੁਣ ਤੁਸੀਂ ਇਲਾਜ ਦਾ ਖਹਿੜਾ ਛੱਡੋ।
ਕੋਈ ਨਾ ਬਾਪੂ, ਕਰਾਵਾਂਗੇ ਤੇਰਾ ਇਲਾਜ।
ਹਾਏ।
ਇੱਕ ਦੋ ਦਿਨਾਂ ਤੱਕ ਨਾ ਮੈਂ ਸ਼ਹਿਰ 'ਚ ਡਾਕਟਰ ਨੂੰ ਪੁੱਛ ਕੇ ਆਊਂ, ਰਾਇ ਲਊਂ ਉਹਦੀ ਡਾਕਟਰ ਦੀ, ਠੀਕ ਆ?
ਠੀਕ।
ਫਿਰ ਆਪਾਂ ਤੇਰਾ ਟ੍ਰੀਟਮੈਂਟ ਸ਼ੁਰੂ ਕਰਾਵਾਂਗੇ। ਲੈ ਆਹ ਗੋਲੀਆਂ ਦੇ ਦੇ ਉਹਨੇ ਦੋ ਬਾਪੂ ਨੂੰ।
ਲੈ ਲੈ ਬਾਪੂ, ਦਵਾਈ ਖਾ ਤੂੰ।
ਆਹ ਗੋਲੀ ਲੈ।
ਲੈ
ਹਾਏ ਹਾਏ।
ਆ ਫੇਰ ਲੈ ਲਓ, ਇੱਕ ਰਹਿ ਗਈ ਜਿਹੜੀ।
ਰੱਬ ਵੀ ਨਾ ਜਦੋਂ ਵਕਤ ਪਾਉਂਦਾ ਗਰੀਬੀ ਤੇ ਬਿਮਾਰੀ ਇਕੱਠੀ ਪਾ ਦਿੰਦਾ।
ਹਾਏ। ਹਾਏ।
ਇਹ ਤਾਂ ਜੀ ਕਿਸੇ ਤੇ ਨਾ ਪਵੇ, ਇੱਕ ਆ ਬਿਮਾਰੀ ਤੇ ਇੱਕ ਕੇਸ ਤੇ ਇੱਕ ਜ਼ਹਿਮਤ ਕਿਸੇ ਦੇ ਘਰੇ ਨਾ ਆਵੇ।
ਹਾਏ।
ਇਹ ਤਾਂ ਘਰ ਨੂੰ ਥੱਲੇ ਲਾ ਦਿੰਦੀਆਂ ਨੇ।
ਕੋਈ
ਚੱਲ ਕੋਈ ਨਾ, ਬਾਪੂ ਦੀ ਕਿਹੜਾ ਕੋਈ ਬਾਹਲੀ ਵੱਡੀ ਬਿਮਾਰੀ, ਇੱਕ ਸਾਧ ਕੋਈ ਆ ਆ ਅੱਜ ਕੱਲ ਧੂੜ ਤੱਪੇ ਨਾਲ ਹੋ ਜਾਂਦਾ, ਹੋ ਜਾਣਗੇ ਠੀਕ।
ਹਾਂ ਕੋਈ ਨਾ
ਤੁਸੀਂ।
ਚੱਲ ਕੋਈ ਨਹੀਂ, ਸ਼ਾਬਾਸ਼, ਮੇਰਾ ਫਿਕਰ ਨਾ ਕਰਿਓ ਪੁੱਤ, ਐਵੇਂ ਨਾ ਡਾਕਟਰਾਂ ਕੋਲੇ ਭੱਜੇ ਫਿਰਿਓ।
ਬਾਪੂ, ਪੈ ਜਾਓ, ਆਰਾਮ ਕਰੋ। ਹਾਂ ਨਾ ਨਾ ਕੋਈ ਨਾ, ਪੈ ਜਾਓ।
ਹਾਏ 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 ਰੱਬਾ। ਹਾਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਸਾਡੀ ਹਰ ਇੱਕ ਵੀਡੀਓ ਨੂੰ ਜਿਵੇਂ ਤੁਸੀਂ ਪਹਿਲਾਂ ਵੀ ਬਹੁਤ ਪਿਆਰ ਕਰਦੇ ਹੋ, ਇਸ ਤਰ੍ਹਾਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ। ਸਾਡੀ ਵੀਡੀਓ ਦੇ ਵਿੱਚ ਬਸ ਇਹੀ ਮੈਸੇਜ ਆ ਵੀ ਗਰੀਬੀ ਅਮੀਰੀ ਮਾਇਨੇ ਨਹੀਂ ਰੱਖਦੀ, ਸਭ ਤੋਂ ਵੱਡੀ ਇਨਸਾਨੀਅਤ ਆ। ਅ, ਸਾਨੂੰ ਇਨਸਾਨੀਅਤ ਨਾਲ ਪਿਆਰ ਕਰਨਾ ਚਾਹੀਦਾ, ਨਾ ਕਿ ਅਮੀਰੀ ਨਾਲ। ਨਾ ਕਿਸੇ ਨਾਲ ਗਰੀਬੀ ਨਾਲ ਸਾਨੂੰ ਨਫ਼ਰਤ ਕਰਨੀ ਚਾਹੀਦੀ ਆ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ। ਤੁਹਾਡਾ ਆਪਣਾ ਚੈਨਲ ਮਾਸਟਰ khuddi।
Master khuddi।